ਆ ਮਸ਼ੀਨਾਂ ਲੱਗੀਆਂ, ਪ੍ਰਬੰਧ ਨਹੀਂ, ਪ੍ਰਬੰਧ ਨਹੀਂ ਹੈਗਾ।
ਮੇਰੀ ਸੁਣੋ ਗੱਲ, ਇੱਥੇ ਕੋਈ ਸਰਕਾਰੀ ਅਧਿਕਾਰੀ ਹੈਗਾ ਜੀ ਮੌਕੇ ਤੇ?
ਕਿਹੜੇ
ਹੁਣ ਮੌਕੇ ਤੇ ਹੈ ਕੋਈ? ਕੋਈ ਨਾ ਕਰੋ, ਸਾਨੂੰ ਆਪਣਾ ਕੰਮ ਕਰਨ ਦਿਓ।
ਤੁਸੀਂ ਆਪਣੀ ਤੀਲੀ ਨਾ ਲਿਆ ਕਰੋ।
ਤਾਂ ਨਹੀਂ, ਅਸੀਂ ਤੀਲੀ ਨਹੀਂ ਲਾਉਂਦੇ ਹੈਗੇ ਜੀ, ਅਸੀਂ ਤੀਲੀ ਲਾਉਂਦੇ ਹੈਗੇ, ਅਸੀਂ ਤੀਲੀ ਲਾਉਂਦੇ ਹੈਗੇ।
ਹਾਂਜੀ ਹਾਂਜੀ, ਤੀਲੀ ਲਾਉਣ ਵਾਲਾ ਕੰਮ
ਗਲਤ ਗੱਲ ਨਾ ਕਰੋ।
ਇਹਦਾ ਬਿੱਲ ਤੁਸੀਂ ਦੇਣਾ, ਮੇਰੇ ਘਰੇ ਭੇਜੋ। ਕਿਹੜਾ ਇਹਦਾ ਇੰਚਾਰਜ ਹੈ, ਮੇਰੇ ਘਰੇ ਭੇਜੋ, ਮੈਂ ਦਊਂਗਾ। ਇਹ ਕੱਟ ਨਾ ਦਿਓ, ਚਲਾਇਓ, ਇਹ ਚਲਾਇਓ।
ਸਾਰੀ ਚਲਾਵਾਂਗੇ, ਸਾਰੀ ਚਲਾਵਾਂਗੇ ਅਸੀਂ ਉਹ ਵੀ ਜਿਹੜੇ ਪਿੰਡ ਵਾਲੇ ਬੋਲੇ ਆ, ਸਰ ਜਿਹੜੇ ਪਿੰਡ ਵਾਲੇ ਬੋਲੇ ਸਾਰੀ ਚਲਾਵਾਂਗੇ ਅਸੀਂ।
ਹਾਂਜੀ, ਮੈਂ ਕਿਹਾ ਬਿਲਕੁਲ ਚਲਾਇਓ।
ਪ੍ਰਸ਼ਾਸਨ ਦੀ ਕੀ ਗੱਲ ਕਰੀਏ, ਇੱਥੇ ਐਮਐਲਏ ਆਈ ਸੀਗੀ, ਜੇ ਉਹਨੂੰ ਕਿਸੇ ਨੇ ਸਵਾਲ ਪੁੱਛ ਲਿਆ ਸਾਡੇ ਕਿਸਾਨ ਜਥੇਬੰਦੀ ਸਾਡੇ ਪ੍ਰਧਾਨਾਂ ਨੇ, ਉਲਟਾ ਕਹਿੰਦੇ ਸੀ ਰੋਟੀਆਂ ਸੇਕਣ ਨਹੀਂ ਆਏ ਹੈਗੇ।
ਹਾਂ,
ਪ੍ਰਸ਼ਾਸਨ ਵੱਲੋਂ ਹੁਣ ਤੁਹਾਡੇ ਸਾਹਮਣੇ ਆ ਸਾਡੀਆਂ ਜੋ ਜੀਸੀਬੀ ਵਗੈਰਾ ਸਾਰੀਆਂ ਲੋਕਲ ਹੀ ਆ, ਟਰੈਕਟਰ ਵਗੈਰਾ ਸਾਡੇ ਲੋਕਲ ਹੀ ਆ ਸਾਡੇ।
ਸਾਰੇ ਪਿੰਡ ਵਾਲੇ ਆਪਦੇ ਹੀ ਨੇ ਸਾਰੇ ਕੁਝ।
ਹਾਂਜੀ, ਆਪਦੇ ਕੋਈ ਸਰਕਾਰੀ ਚੀਜ਼ ਨਹੀਂ ਇੱਥੇ ਪਹੁੰਚੀ।
ਸਰਕਾਰ ਤਾਂ ਕਹਿੰਦੀ ਬੜੇ ਅਸੀਂ ਕਾਰਜ ਕਰਦੇ ਪਏ ਆ, ਪੋਲੀਟੀਕਲ ਪਾਰਟੀ ਜਿਹੜੀ ਆ ਉਹ ਰਾਜਨੀਤੀ ਕਰ ਰਹੀਆਂ ਨੇ।
ਸਰਕਾਰ ਕਹਿੰਦੀ ਇੱਥੇ 5 ਕਰੋੜ ਰੁਪਈਆ ਲਾਇਆ, ਜੇ 5 ਕਰੋੜ ਲੱਗਾ ਦੇਖ ਲਓ ਤੁਸੀਂ ਆਪਣੇ ਅੱਖੀਂ ਦੇਖ ਲਓ ਕੀ ਕਿੱਥੇ ਇੱਥੇ 5 ਕਰੋੜ ਲਾਇਆ ਕਹਿੰਦੇ ਜੀ, ਜੇ 5 ਕਰੋੜ ਲੱਗਾ ਹੁੰਦਾ ਆਹ ਕੰਮ ਨਾ ਹੁੰਦਾ।
ਕਾਹਦੇ ਤੇ 5 ਕਰੋੜ ਲਾਤਾ ਉਹਨਾਂ ਨੇ? ਹਾਂ, ਹਾਲਾਤ ਬਦ ਤੋਂ ਬਦਤਰ ਨੇ ਇੱਥੇ। ਹੈਰਾਨਗੀ ਹੁੰਦੀ ਹੈ ਵੀ ਸਰਕਾਰ ਕਿੱਥੇ ਹੈ, ਕਿੱਥੇ ਨੇ ਸਰਕਾਰ ਦੇ ਅਧਿਕਾਰੀ, ਕਿੱਥੇ ਨੇ ਉਹ ਦਾਅਵੇ ਜਿਹੜੇ ਵਾਰ-ਵਾਰ ਕੀਤੇ ਜਾਂਦੇ ਨੇ।
ਜੇਸੀਬੀ ਆ ਉਧਰ ਲੱਗੀਆਂ, ਭਰਨ ਲੱਗੀਆਂ, ਉਹ ਖੜੀ ਆ, ਉਧਰ ਖੜੀ ਆ, ਬਿਲਕੁਲ ਖੜੀ ਆ।
ਨਹੀਂ ਆ ਇੱਥੇ ਜੇਸੀਬੀ
ਆਹ ਕਿਹਨੇ ਆਹ ਬਿੱਲ ਕਿਹਨੇ ਦੇਣੇ ਆ?
ਇਹ ਸਾਡੀਆਂ ਪਿੰਡਾਂ ਵਾਲੇ ਨੇ ਜੇਸੀਬੀ ਆ, ਇਹ ਸਰਕਾਰੀ ਨਹੀਂ ਹੈਗੀ।
ਆਪਣੇ ਪਿੰਡ
ਉਹ ਆ ਸਰਕਾਰ ਵਾਲੀ, ਆ ਸਰਕਾਰੀ ਦੂਜੀ ਆਈ ਆ।
ਸਰਕਾਰ ਲਈ
ਉਹ ਜਥੇਬੰਦੀਆਂ ਤੋਂ ਆਪਣੀ ਰੋਟੀ ਸੇਕਦੇ ਤਵੀ ਲਈ ਫਿਰਦੇ ਆ।
ਇਹੀ ਉਹ ਕਹਿੰਦੇ, ਸਾਨੂੰ ਇਹ ਕਹਿੰਦੇ ਆ ਉਹ।
ਯਾਰ ਮੈਂ ਇੱਥੇ ਪਿੰਡ ਰਹਿਣਾ, ਤੁਸੀਂ ਕਿੱਥੋਂ ਆਏ ਮੈਂ ਤੁਹਾਨੂੰ ਜਾਣਦਾ ਨਹੀਂ ਹੈਗਾ।
ਮੈਂ ਆਪ ਨਹੀਂ
ਤੁਸੀਂ ਆਪਣੀ ਵਾਲੇ ਆ ਜਿਹੜੇ ਅੱਗੇ ਉਹਨੂੰ ਪੁੱਛੋ ਨਾ।
ਆਹ ਮਤਲਬ ਪਿੰਡ ਵਾਲੇ ਲੱਗੇ ਹੋਏ ਨਾ ਕਰਨ,
ਪਿੰਡ ਵਾਲਿਆਂ ਨੇ ਜਿਹੜਾ ਕੰਮ ਪਿੰਡ ਵਾਲਿਆਂ ਦਾ ਪਿੰਡ ਵਾਲੇ ਕਰੋ। ਲੱਖ ਲੱਖ ਰੁਪਏ ਦਾ ਖੱਤਾ ਖੜਾ ਪਿੰਡ ਵਾਲੇ ਦਾ, ਕਿਉਂ ਨਹੀਂ ਕੰਮ ਕਰੂਗਾ ਬਈ?
ਉਹੀ ਤਾਂ ਮੈਂ ਕਹਿੰਦਾ।
ਪ੍ਰਸ਼ਾਸਨ ਨੇ BhagwantMann ਨੇ ਥੋੜੀ ਆਣ ਕੇ ਕੁਝ ਕਰਨਾ।
ਆਪਾਂ ਸਵੇਰ ਦੇ ਇੱਥੇ ਲੱਗੇ ਹੋਏ ਆ, ਠੀਕ ਆ।
ਜੀ
ਐਸਡੀਐਮ ਮੈਡਮ ਆਈ ਆ, ਪ੍ਰਸ਼ਾਸਨ ਦਾ ਕੰਮ ਆ।
ਜੀ,
ਮੈਡਮ ਕੀ ਕਹਿ ਗਈ ਆ, ਸਾਨੂੰ ਕੰਮ ਕਰ ਲੈਣ ਦਿਓ। ਆ ਜਿੰਨੇ ਕਿਸਾਨ ਵੀਰ ਆਪਾਂ ਸਾਰੇ ਘਰਾਂ ਨੂੰ ਚੱਲ ਜੰਨੇ ਆ ਤੇ ਇੱਥੇ
ਤੇ ਵੀ ਉਹ ਸਵਾਲ ਹੀ ਪ੍ਰਸ਼ਾਸਨ ਦੇ ਕਰ ਰਹੇ, ਪ੍ਰਸ਼ਾਸਨ ਨਾਲ ਆਉਣਾ ਨਹੀਂ, ਉਹ ਤਾਂ ਕਹਿੰਦੇ ਆਇਆ ਨਹੀਂ, ਤੁਸੀਂ ਕਹਿੰਦੇ
ਤੇ ਪ੍ਰਸ਼ਾਸਨ ਹੀ ਕਰਨਾ ਸਾਰਾ, ਡਿਊਟੀ ਪ੍ਰਸ਼ਾਸਨ ਦੀ ਆ ਇਹ।
ਠੀਕ ਆ। ਅਸੀਂ ਕਾਹਤੇ ਆਏ ਆ?
ਹਾਂ ਹਾਂ,
ਅਸੀਂ ਇਸ ਕੰਮ ਨੂੰ ਆਏ ਹੋਏ ਆ। ਹੁਣ ਸਰਕਾਰ ਆ ਕੇ ਕਹਿ ਕੇ ਉਹ ਗਈ ਆ, ਮੈਡਮ ਆ ਕੇ ਕਹਿ ਕੇ ਗਈ ਆ, ਕਹਿੰਦੇ ਤੁਸੀਂ ਰੋਟੀ ਸੇਕਦੇ, ਅਸੀਂ ਕੋਈ ਐਮਐਲਏ ਦੀ ਸੀਟ ਲੈਣੀ ਆ?
ਤੁਹਾਡੀ ਗੱਲ ਸਰਕਾਰ ਦੇ ਕੰਨਾਂ ਵਿੱਚ ਤੀਲੀ ਲਾਉਣ ਦਾ ਕੰਮ ਹੁੰਦਾ ਇਹ।
ਨਹੀਂ, ਬਿਲਕੁਲ ਨਹੀਂ। ਹੁਣ ਦੇਖੋ, ਸਰਕਾਰ ਦੀ ਸਿਰਫ ਇੱਥੇ ਇੱਕ ਜੇਸੀਬੀ ਆਈ ਹੋਈ ਆ, ਨਾ ਕੋਈ ਉਹਨਾਂ ਦਾ ਟਰੈਕਟਰ, ਨਾ ਕੋਈ ਟਰਾਲੀ।
ਇਹ ਬਾਈ ਕਹਿੰਦੇ ਤੀਲੀ ਲਾ ਰਹੇ ਹੋ ਤੁਸੀਂ ਕਹਿੰਦੇ। ਹਾਂ,
ਇਹਦਾ ਬਿੱਲ ਭਾਜੀ।
ਤਾਂ ਆਪਸ ਦੇ ਵਿੱਚ ਇੱਥੇ ਕਿਤੇ AamAadmiParty ਦਾ ਬਲਾਕ ਪ੍ਰਧਾਨ ਸਾਨੂੰ ਗਲਤ ਕਹਿ ਰਿਹਾ ਉਹ ਵੀ ਤੁਸੀਂ ਗਲਤ ਹੋ।
ਉਸ ਮੁੰਡੇ ਨੂੰ ਦੁੱਖ ਲੱਗਾ ਆ ਵੀ ਕਿੱਦਾਂ ਕਿੱਥੇ ਆ, ਕਿਸੇ ਨੂੰ ਪੁੱਛ ਲਓ ਵੀ ਸਰਕਾਰ ਦਾ ਕੀ ਸਮਾਂ, ਕੋਈ ਵੀ ਦੱਸ ਦਿਓ।
ਬਈ ਉਹ ਸਾਰੇ ਦੇ ਚਿਹਰੇ ਦੱਸਦੇ ਵੀ ਇੱਥੇ ਸਰਕਾਰ ਨੇ ਕੀ ਕੀਤਾ ਵਾ, ਚਿਹਰੇ ਦੱਸਦੇ ਪਏ ਨੇ।
ਸਰਕਾਰ ਨੇ ਉਹਨੂੰ ਪੁੱਛ ਲਓ ਵੀ ਕੀ ਲਾਇਆ, ਜਿਹੜਾ ਬਲਾਕ ਪ੍ਰਧਾਨ ਕਹਿੰਦਾ ਉਹਨੂੰ ਪੁੱਛੋ ਕੀ ਕੀਤਾ ਤੂੰ, ਕਿਹਦਾ ਬਿੱਲ ਦਊਗਾ, ਪੁੱਛੋ ਤਾਂ ਉਹਨੂੰ ਕਿਹਨੇ ਦੇਣਾ ਬਿੱਲ।
ਉਹ ਕਹਿੰਦਾ ਬਿੱਲ ਮੈਂ ਦਊਂਗਾ ਜੇਸੀਬੀ ਦਾ, ਆਹ ਜੇਸੀਬੀ ਦਾ।
ਚੱਲਦੀ ਹੈਗੀ ਆ ਸਾਡੀਆਂ ਟਰਾਲੀਆਂ ਆਪਦੇ ਲਾਈਆਂ।
ਇਹ ਸਾਨੂੰ ਇਹ ਤੀਲੀ ਲਾਉਣ ਆਏ ਹੋ ਤੁਸੀਂ, ਸਾਨੂੰ ਕਹਿੰਦਾ ਤੀਲੀ ਲਾਉਣ ਆਏ ਹੋ।
ਕਿੱਦਾਂ ਕੌਣ ਤੀਲੀ ਲਾਉਣਾ, ਕੌਣ ਕਹਿੰਦਾ ਲਿਆਓ ਜੀ, ਮੈਂ ਕਹਿੰਦਾ ਦੱਸੋ।
ਆਹ ਕਾਰ ਸੇਵਾ ਦੇ ਬਾਬੇ ਵੱਲੋਂ ਕੀਤਾ ਗਿਆ ਲੰਗਰ ਦੀ ਸੇਵਾ ਵੀ ਉਲਟਾ AamAadmiParty ਦਾ ਬਲਾਕ ਪ੍ਰਧਾਨ ਸਾਡੇ ਗੱਲ ਪੈ ਗਿਆ ਵੀ ਤੁਸੀਂ ਤੀਲੀ ਲਾਉਣ ਆਏ ਹੋ, ਜਾਂ ਤੁਸੀਂ ਚੱਜ ਦਾ ਕੰਮ ਕੀਤਾ ਹੁੰਦਾ ਤਾਂ ਸਾਨੂੰ ਇਹ ਕਵਰੇਜ ਦਿਖਾਉਣ ਦੀ ਲੋੜ ਨਾ ਪੈਂਦੀ।
ਮਿਹਨਤ ਵਾਲੀ ਗੱਲ ਹੈ ਤੇ ਕੋਈ ਨਹੀਂ ਆਵੇ, ਰੋਟੀਆਂ ਸੇਕਣ ਕੋਈ ਨਾ ਆਵੇ।
ਤੁਸੀਂ ਕਿਸੇ ਲੀਡਰ ਦੀ ਲੋੜ ਨਹੀਂ ਸਾਨੂੰ?
ਨਹੀਂ, ਕੋਈ ਲੋੜ ਹੀ ਨਹੀਂ, ਆਪ ਕਰ ਰਹੇ ਸਾਰਾ ਕੁਝ, ਆਪ ਤਾਂ ਕਰਨ ਡਏ ਆ, ਸਵੇਰ ਦੇ ਆਪ ਲੱਗੇ ਆ।
ਅਸੀਂ ਵੀ ਤੁਸੀਂ ਆਪ ਲਾਈ ਹੈ ਜੀ। ਤੁਸੀਂ ਦੇਖ ਰਹੇ ਹੋ Ramza'n ਨਿਊਜ਼, ਮੈਂ ਇੰਦਰਪਾਲ ਸਿੰਘ ਧੁੰਨਾ। ਅਸੀਂ ਇਸ ਟਾਈਮ ਖੜੇ ਹਾਂ ਫਿਲੌਰ ਦੇ ਲਾਗੇ ਲੱਗਦੇ ਪਿੰਡ ਸੰਗੋਵਾਲ ਦੇ ਵਿੱਚ। ਪਾਣੀ ਦਾ ਵਹਾਅ ਦੇਖ ਕੇ ਚੱਕਰ ਆ ਜਾਣਗੇ। ਤੁਸੀਂ ਪਾਣੀ ਦਾ ਵਹਾਅ ਦੇਖ ਸਕਦੇ ਹੋ ਕਿੱਡਾ ਜ਼ਿਆਦਾ ਤੇਜ਼ ਹੈ। ਸਤਲੁਜ ਦਾ ਵਹਿਣ ਜਿਹੜਾ ਵਹਿੰਦਾ ਪਿਆ, ਇਹ ਕਾਫੀ ਜ਼ਿਆਦਾ ਤੇਜ਼ ਪਾਣੀ ਹੈ ਤੇ ਇੱਥੋਂ ਵਾਰ-ਵਾਰ ਖਬਰਾਂ ਆ ਰਹੀਆਂ ਸੀ ਸੰਗੋਵਾਲ ਪਿੰਡ ਤੋਂ ਵੀ ਇੱਥੇ ਜਿਹੜਾ ਬੰਨ ਹੈਗੇ, ਬੰਨ ਕਮਜ਼ੋਰ ਨੇ, ਪਰ ਪਿੰਡ ਵਾਲੇ ਇੱਥੇ ਖੜੇ ਨੇ ਸਾਰੇ। ਜਿਹੜੀ ਪੂਰੀ ਤਰ੍ਹਾਂ ਨਾਲ ਨਿਗਰਾਨੀ ਕੀਤੀ ਜਾ ਰਹੀ ਹੈ, ਇੱਥੇ ਬੰਨ ਵੀ ਪੱਕੇ ਕੀਤੇ ਜਾ ਰਹੇ ਨੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਸਤਲੁਜ ਦਰਿਆ ਦੀਆਂ ਤਸਵੀਰਾਂ ਨੇ ਜਿੱਥੇ ਇਸ ਤਰੀਕੇ ਦੇ ਨਾਲ ਪਾਣੀ ਵੱਡਾ ਜਿਹੜਾ ਕਹਿ ਸਕਦੇ ਆ ਬੜੀ ਜ਼ਿਆਦਾ ਸਪੀਡ ਦੇ ਨਾਲ ਅੱਗੇ ਵੱਧਦਾ ਨਜ਼ਰ ਆ ਰਿਹਾ। ਸਫੈਦਾ ਜਿਹੜਾ ਸੁੱਟਣ ਦੀ ਪ੍ਰਕਿਰਿਆ ਚੱਲਦੀ ਪਈ ਹੈ ਤਾਂ ਕਿ ਜਿਹੜਾ ਪਾਣੀ ਜਿਹੜਾ ਵਹਾਅ ਆ ਉਹ ਰੋਕਿਆ ਜਾ ਸਕੇ। ਧੁੱਸੀ ਬੰਨ੍ਹ ਤੇ ਖੜੇ ਆ, ਜਿਹੜੇ ਸਤਲੁਜ ਦੇ ਕੰਢੇ ਤੇ ਵਸਿਆ ਪਿੰਡ ਆ ਸੰਗੋਵਾਲ, ਸੰਗੋਵਾਲ ਪਿੰਡ ਤੇ ਖੜੇ ਆ ਜਿੱਥੇ ਇਸ ਤਰੀਕੇ ਦੇ ਨਾਲ ਰਾਹਤ ਕਾਰਜ ਚੱਲ ਰਹੇ ਨੇ। ਸਤਲੁਜ ਦਰਿਆ ਜਿਹੜਾ ਆਪਣਾ ਪੂਰੇ ਕਹਿ ਸਕਦੇ ਆ ਸਪੀਡ ਦੇ ਨਾਲ ਇੱਥੇ ਵਹਿੰਦਾ ਨਜ਼ਰ ਆ ਰਿਹਾ। ਉਸਦੀ ਜਿਹੜਾ ਪਾਣੀ ਦੀ ਰੋਕਥਾਮ ਵਾਸਤੇ, ਪਾਣੀ ਨਾ ਅੱਗੇ ਪਿੰਡ ਵਿੱਚ ਵਧੇ, ਉਸ ਵਾਸਤੇ ਇਹ ਕੀਤਾ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਤਸਵੀਰਾਂ Ramza'n ਨਿਊਜ਼ ਤੇ। ਸਫੈਦਾ ਜਿਹੜਾ ਸੁੱਟਣਗੇ ਹੁਣ ਥੱਲੇ ਤਾਂ ਕਿ ਪਾਣੀ ਦੇ ਵਹਾਅ ਨੂੰ ਘੱਟ ਕੀਤਾ ਜਾ ਸਕੇ, ਪਾਣੀ ਦੇ ਵਹਾਅ ਜਿਹੜਾ ਉਹ ਘੱਟ ਹੋਵੇ ਤੇ ਜਿਹੜਾ ਬੰਨ ਹੈਗਾ ਉਹਨੂੰ ਸੁਰੱਖਿਅਤ ਰੱਖਿਆ ਜਾ ਸਕੇ, ਸੁਰੱਖਿਅਤ ਰਹਿ ਸਕੇ ਜਿਹੜਾ ਬੰਨ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ Ramza'n ਨਿਊਜ਼ ਦੇ ਉੱਤੇ, ਲਗਾਤਾਰ ਜਿਹੜਾ ਇੱਥੇ ਚੱਲਦਾ ਨਜ਼ਰ ਆ ਰਿਹਾ। ਇੱਥੇ ਸਫੈਦਾ ਜਿਹੜਾ ਉਹ ਸੁੱਟ ਰਹੇ ਹੈ। ਤਸਵੀਰ ਦੇਖ ਰਹੇ ਹੋ ਤੁਸੀਂ ਸੰਗੋਵਾਲ ਪਿੰਡ ਦੀ। ਸੰਗੋਵਾਲ ਪਿੰਡ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿੱਥੇ
ਲਿਆ ਜਾਵੇ ਤਾਂ ਜੋ ਦਰਿਆ ਆਪਣਾ ਰੁੱਖ
ਤਾਂ ਤੁਸੀਂ ਦੇਖ ਸਕਦੇ ਹੋ ਸਫੈਦਾ ਜਿਹੜਾ ਉਹਨੂੰ ਸੁੱਟਿਆ ਜਾ ਰਿਹਾ ਹੇਠਾਂ। ਤਾਂ ਸੰਗੋਵਾਲ ਦੇ ਧੁੱਸੀ ਬੰਨ੍ਹ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਜਿੱਥੇ ਇਸ ਤਰੀਕੇ ਦੇ ਨਾਲ ਸਫੈਦੇ ਨੂੰ ਸੁੱਟਿਆ ਜਾ ਰਿਹਾ ਤਾਂ ਕਿ ਪਾਣੀ ਦੇ ਵਹਾਅ ਨੂੰ ਰੋਕਿਆ ਜਾ ਸਕੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਿੱਧੀਆਂ, ਥੱਲੇ ਕਟਰ ਚੱਲਦਾ ਨਜ਼ਰ ਆ ਰਿਹਾ ਹੈ, ਕਟਰ ਚਲਾ ਰਿਹਾ ਨੌਜਵਾਨ ਤੇ ਪਿੱਛੇ ਜੇਸੀਬੀ ਲਾ ਕੇ ਉਸ ਨੂੰ ਧੱਕ ਮਾਰੀ ਜਾ ਰਹੀ ਹੈ ਕਿ ਜਿਹੜਾ ਸਫੈਦਾ ਇਹਨੂੰ ਥੱਲੇ ਸੁੱਟ ਲਿਆ ਜਾਵੇ। ਦਰਿਆ ਦੇ ਪਾਣੀ ਦੇ ਵਹਾਅ ਨੂੰ ਰੋਕਣ ਵਾਸਤੇ ਅਜਿਹਾ ਕੀਤਾ ਜਾ ਰਿਹਾ ਹੈ ਕਿਉਂਕਿ ਲਗਾਤਾਰ ਸੰਗੋਵਾਲ ਪਿੰਡ ਹੈ, ਧੁੱਸੀ ਬੰਨ੍ਹ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਸਫੈਦਾ ਉਹ ਹੇਠਾਂ ਡਿੱਗਦਾ ਨਜ਼ਰ ਆ ਰਿਹਾ। ਇਹ ਆ ਤੁਸੀਂ ਦੇਖ ਸਕਦੇ ਹੋ ਸਫੈਦਾ ਹੇਠਾਂ ਸੁੱਟ ਲਿਆ ਹੈ।
ਤਾਂ ਪਾਣੀ ਤੁਸੀਂ ਦੇਖ ਸਕਦੇ ਹੋ, ਪਾਣੀ ਵਹਾਅ ਨੂੰ ਘੱਟ ਕਰਨ ਵਾਸਤੇ ਅਜਿਹਾ ਕੀਤਾ ਗਿਆ। ਧੰਨਵਾਦ। ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਤੇਜ਼ ਹੈਗਾ। ਪਿੰਡ ਵਾਸੀ ਇੱਥੇ ਖੜੇ ਨੇ, ਬੰਨਾਂ ਨੂੰ ਸੁਰੱਖਿਅਤ ਕੀਤਾ ਜਾ ਰਿਹਾ ਹੈ ਤਾਂ ਕਿ ਕਿਸੇ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ, ਪਾਣੀ ਨੂੰ ਰੋਕਿਆ ਜਾ ਸਕੇ। ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜਾ ਇੱਥੇ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ ਕਿੰਨਾ ਤੇਜ਼ ਹੈ। ਪਾਣੀ ਦਾ ਵਹਾਅ ਇੰਨਾ ਤੇਜ਼ ਹੈ, ਕਈ ਦਰਖਤ ਜਿਹੜੇ ਆ ਉਹ ਵਿੱਚ ਨਾਲ ਰੋੜ ਕੇ ਲੈ ਗਿਆ ਪਾਣੀ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੰਨਾ ਤੇਜ਼ ਜਿਹੜਾ ਪਾਣੀ ਦਾ ਵਹਾਅ। ਇਹ ਸੰਗੋਵਾਲ ਪਿੰਡ ਹੈਗਾ। ਇਹ ਕਿੱਥੋਂ ਕਿੱਥੋਂ ਆਇਆ ਭਾਜੀ ਇਹ?
ਉਹ ਸਾਹਮਣੇ ਸਾਹਮਣੇ
ਉਹ ਬੂਟੇ ਤੋਂ ਸਾਰਾ, ਬੂਟੇ ਤੋਂ ਸਾਰਾ ਆਇਆ।
ਸਾਹਮਣੇ ਬੂਟਾ ਕਿਹੜੇ ਤੋਂ ਭਾਜੀ?
ਹਾਂਜੀ ਹਾਂਜੀ, ਆਹ ਸਾਹਮਣੇ ਜੋ ਬੂਟਾ ਲੱਗਾ।
ਉਹ ਸਾਹਮਣੇ ਵਾਲਾ ਬੂਟਾ।
ਮੂਹਰੇ ਖੜਾ ਵਾ,
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ, ਸਾਰਾ ਇੱਥੋਂ ਤੁਰਦਾ ਹੀ ਆ ਰਿਹਾ ਇੱਧਰ ਨੂੰ।
ਇੱਥੋਂ ਇੱਧਰ ਨੂੰ ਆਇਆ ਪਾਣੀ ਸਾਰਾ ਇਹ। ਕੱਲ ਤੱਕ ਕਦੋਂ ਵਧਿਆ ਇਹ
ਰਾਤ ਦਾ
ਕੱਲ ਬਹੁਤ ਵਧੀਆ ਸੀ, ਰਾਤ ਨੂੰ ਜਿੱਦਾਂ ਨਾ ਬਹੁਤ ਵੱਧ ਗਿਆ ਪਾਣੀ,
ਅਮਰਪਾਲ ਜੀ? ਹਾਂ,
ਢਾਹ ਲੱਗੀ ਹੋਈ ਹੈ ਜੀ।
ਤਾਂ ਰਾਤ ਦੀ ਲੱਗੀ ਹੋਈ ਆ, ਪਾਣੀ ਵੱਧ ਗਿਆ ਬਹੁਤ ਜ਼ਿਆਦਾ।
ਢਾਹ ਕਿੰਨੀ ਕੁ ਢਾਹ ਲੱਗੀ ਹੈਗੀ ਹੈ ਜੀ?
ਤੁਹਾਡੇ ਸਾਹਮਣੇ ਦੇਖੀ ਚਲੋ, ਗਾਂਹ ਦੀ ਗਾਂਹ ਵਧੀ ਜਾਂਦਾ ਪਾਣੀ।
ਵਧੀ ਜਾਂਦਾ ਕੰਮ ਇਹ।
ਹਾਂਜੀ ਹਾਂਜੀ,
ਤਾਂ ਬੰਨ ਪੱਕਾ ਕੀਤਾ ਗਿਆ।
ਬਹੁਤ ਸਵੇਰ ਦਾ ਲੱਗਿਆ, ਉਹ ਉੱਥੋਂ ਲੈ ਕੇ ਇੱਥੇ ਤੱਕ ਲਾਇਆ, ਸਵੇਰ ਦਾ ਹੀ ਰੁੜੀ ਜਾਂਦਾ ਪਿਆ।
ਕਦੋਂ ਦੇ ਲੱਗੇ ਹੋਏ ਆ ਬਾਈ ਤੁਸੀਂ?
ਤੇ ਭਾਈ ਰਾਤ ਦੇ ਹੀ ਲੱਗੇ ਆ ਜੀ।
ਰਾਤ ਦੇ ਲੱਗੇ ਹੋਏ ਆ।
ਹਾਂਜੀ ਜੀ, ਰਾਤ ਦੇ, ਸਾਰੇ ਰਾਤ
ਰਾਤ ਦੀਆਂ ਡਿਊਟੀਆਂ ਜੀ ਸਾਰਿਆਂ ਦੀਆਂ। ਹਾਂਜੀ, ਸਾਰਿਆਂ ਦੀਆਂ
ਸਾਰੇ ਡਿਊਟੀ ਹੈਗੀ।
ਦੇ ਲੱਗੇ ਆ ਮੁੰਡੇ, ਜਿੰਨੇ ਵੀ ਲੱਗੇ ਹੋਏ ਆ ਰਾਤ ਦੇ ਹੀ ਲੱਗੇ ਹੋਏ ਆ।
ਰਾਤ ਦੀਆਂ ਡਿਊਟੀਆਂ
ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਮਦਦ ਰਹੀ?
ਪ੍ਰਸ਼ਾਸਨ ਵੱਲੋਂ ਹੁਣ ਤੁਹਾਡੇ ਸਾਹਮਣੇ ਆ, ਸਾਡੀਆਂ ਜੋ ਜੇਸੀਬੀ ਵਗੈਰਾ ਸਾਰੀਆਂ ਲੋਕਲ ਹੀ ਆ, ਟਰੈਕਟਰ ਵਗੈਰਾ ਸਾਡੇ ਲੋਕਲ ਹੀ ਆ ਸਾਡੇ।
ਸਾਰੇ ਪਿੰਡ ਵਾਲੇ ਹੀ ਨੇ, ਆਪਦੇ ਹੀ ਨੇ ਸਾਰੇ ਕੁਝ।
ਹਾਂਜੀ, ਆਪਦੇ, ਕੋਈ ਸਰਕਾਰੀ ਚੀਜ਼ ਨਹੀਂ ਇੱਥੇ ਪਹੁੰਚੀ ਹਲੇ।
ਜੀ। ਸਾਹਮਣੇ ਹੀ ਹੈ ਜੀ ਇਹ ਰਾਤ ਦੀ ਹੈ ਜੀ, ਅਸੀਂ 12
ਤੇ ਵੀਰੇ ਕਿੰਨੇ ਵਜੇ ਤੋਂ ਡਿਊਟੀ ਕਰ ਰਹੇ ਹੋ ਤੁਸੀਂ?
ਰਾਤ ਦੇ ਭਾਜੀ, ਪੂਰੀ ਰਾਤ ਦੇ ਐ ਪੂਰਾ ਜ਼ੋਰ ਲਾ ਲਿਆ ਪਰ ਰੁਕਿਆ ਨਹੀਂ।
ਕੁ ਵਜੇ ਦੀ ਲੱਗੇ ਹੋਏ ਆ ਜੀ। ਬਸ ਐਂ ਜੀ ਸਾਹਮਣੇ ਆਈ ਆਈ ਜਾਂਦਾ ਜੀ ਪਾਣੀ ਬਸ ਆ ਤੁਹਾਡੇ ਸਾਹਮਣੇ।
ਆ ਤੁਹਾਡੇ ਸਾਹਮਣੇ ਦੇਖੋ ਪਾਣੀ, ਦੇਖੋ ਪਾਣੀ ਸਾਹਮਣੇ ਦੇਖੋ, ਇੱਕ ਵਾਰੀ ਘੁਮਾ ਕੇ ਦੇਖੋ ਕੈਮਰਾ ਉੱਧਰ ਨੂੰ।
ਵਹਾਅ ਤਾਂ ਬਹੁਤ ਜ਼ਿਆਦਾ ਤੇਜ਼ ਹੈਗਾ। ਤਾਂ ਤੁਸੀਂ ਪਾਣੀ ਦਾ ਵਹਾਅ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਤੇਜ਼ ਹੈ ਲਗਾਤਾਰ। ਆ ਤੁਸੀਂ ਇੱਥੇ ਦੇਖ ਸਕਦੇ ਹੋ ਜਿਵੇਂ ਸਤਲੁਜ, ਜਿਵੇਂ ਭਾਖੜਾ ਡੈਮ ਇੱਥੇ ਹੀ ਹੋਵੇ, ਇਸ ਤਰੀਕੇ ਦਾ ਪਾਣੀ ਦਾ ਵਹਾਅ, ਜਿਵੇਂ ਭਾਖੜਾ ਡੈਮ ਇੱਥੇ ਹੋਵੇ ਤੇ ਡੈਮ ਤੋਂ ਇੱਥੋਂ ਤਾਜ਼ਾ ਤਾਜ਼ਾ ਪਾਣੀ ਛੱਡਿਆ ਹੋਵੇ, ਇਸ ਤਰੀਕੇ ਦਾ ਪਾਣੀ ਦਾ ਵਹਾਅ ਉਹ ਨਿਕਲਦਾ ਨਜ਼ਰ ਆ ਰਿਹਾ। ਇੱਥੇ ਦਾ ਪਿੰਡ ਵਾਸੀ ਇੱਥੇ ਖੜੇ ਨੇ, ਰਾਹਤ ਕਾਰਜ ਆਪ ਹੀ ਕਰ ਰਹੇ ਨੇ, ਇੱਥੇ ਆਪ ਹੀ ਕਰ ਰਹੇ ਨੇ ਰਾਹਤ ਕਾਰਜ। ਤਾਂ ਇੱਥੋਂ ਤਾਂ ਹਾਂ
ਅੱਗੇ ਉਹ ਤੇ ਹੀ ਸੀਗਾ, ਠੀਕ ਆ, ਇੱਥੇ ਤੇ ਹੀ ਆ ਗਿਆ ਆ। ਉਹ ਤੇ ਹੀ ਸੀਗਾ, ਉਹ ਜਿਹੜਾ ਦਰਖਤ ਦਿਖਦਾ ਨਾ ਤੈਨੂੰ, ਉੱਥੇ ਤੇ ਹੀ ਸੀਗਾ, ਇੱਥੇ ਤੇ ਹੈਗਾ। ਮੈਂ ਤਾਂ ਕਹਿੰਦਾ ਮਾੜੇ ਪਿੱਛੇ ਹੋ ਕੇ ਵੀਡੀਓ ਬਣਾ ਲਓ, ਐਵੇਂ ਮੁੜ ਕੇ ਨੁਕਸਾਨ ਹੋਊਗਾ, ਕੋਈ ਚੱਕਰ ਫਾਇਦਾ ਨਹੀਂਗਾ।
ਪਿੱਛੇ ਆ ਜਾਓ ਬਾਈ, ਪਿੱਛੇ ਆ ਜਾਓ, ਆ ਜਾਓ ਅਮਰਪਾਲ ਜੀ। ਤਾਂ ਤੁਸੀਂ ਤਾਂ ਦੱਸਦੇ ਵੀ ਨਾਲ ਦੀ ਨਾਲ ਦਾ ਜਿਹੜੀ ਕਿਨਾਰੇ ਜਿਹੜੇ ਨੇ ਉਹ ਭੁਰਦੇ ਜਾ ਰਹੇ ਨੇ, ਪਰੇ ਤੱਕ ਸੀਗਾ। ਸਾਹਮਣੇ ਤੁਸੀਂ ਦਰਖਤ ਦੇਖ ਸਕਦੇ ਹੋ, ਮੈਂ ਕੈਮਰਾਮੈਨ ਕੋਲ ਦਰਖਤ ਦੇਖ ਸਕਦੇ ਹੋ, ਉਸ ਦਰਖਤ ਤੱਕ ਸੀਗਾ ਇਹ, ਉਸ ਦਰਖਤ ਤੱਕ ਸੀਗਾ ਜਿਹੜਾ ਭੁਰਦਾ ਭੁਰਦਾ ਹੁਣ ਇੱਥੇ ਤੱਕ ਆ ਗਿਆ। ਤਾਂ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ। ਤਾਂ ਲਗਾਤਾਰ ਰਾਹਤ ਕਾਰਜ ਜਿਹੜੇ ਨੇ ਕੀਤੇ ਜਾਣ। ਤੁਸੀਂ ਦੇਖ ਸਕਦੇ ਹੋ ਪਿੰਡ ਦੇ ਨੌਜਵਾਨ ਆਪ ਹੀ ਲੱਗੇ ਹੋਏ ਨੇ, ਖੁਦ ਹੀ ਪਿੰਡ ਦੇ ਨੌਜਵਾਨ ਲੱਗੇ ਹੋਏ ਨੇ ਜਿਹੜੇ ਬੰਨ ਨੂੰ ਪੱਕਾ ਕਰਦੇ ਪਏ ਨੇ। ਇੱਥੇ ਸਰਕਾਰ ਵੱਲੋਂ ਕਿਸੇ ਤਰੀਕੇ ਦੀ ਕੋਈ ਮਦਦ ਇੱਥੇ ਨਹੀਂ ਕੀਤੀ ਜਾ ਰਹੀ। ਤਾਂ ਬਾਪੂ ਜੀ ਖੜੇ ਨੇ। ਬਾਪੂ ਜੀ ਕਦੋਂ ਤੋਂ ਲੱਗੇ ਹੋਏ ਇੱਥੇ ਬੰਨ ਨੂੰ ਪੱਕੇ ਕਰਨ ਵਾਸਤੇ?
ਦੇਖੋ ਜੀ, ਇੱਥੋਂ ਸਵੇਰ ਦੀ ਸਾਰੀ ਦੁਨੀਆ ਲੱਗੀ ਆ, ਸਵੇਰ ਦਾ ਸਾਰਾ ਪਿੰਡ ਇਕੱਠਾ, ਸਾਰੇ ਇਲਾਕੇ ਦੇ ਇਕੱਠੇ ਹੋਏ ਆ।
ਹਾਂ ਹਾਂ, ਨੁਕਸਾਨ ਕਿੰਨਾ ਕੁ ਹੋ ਗਿਆ ਜੀ ਇੱਥੇ?
ਆਹ ਦੇਖੋ ਪਾਣੀ ਦੀ ਸਪੀਡ, ਜਿੰਨੀ ਦਰਿਆ ਦੇ ਅੰਦਰ ਜਿੰਨੀ ਫਸਲ ਸੀ ਸਾਰੀ ਬਰਬਾਦ ਹੋ ਗਈ।
ਕਿੰਨੇ ਕਿੱਲੇ ਹੋਣਗੇ ਅੰਦਾਜ਼ਨ?
ਗਿਣਤੀ ਨਹੀਂ ਕਰ ਸਕਦੇ। ਹਰੇਕ ਪਿੰਡ ਦੀ ਜ਼ਮੀਨ ਦਰਿਆ ਸਪੁਰਦ ਹੋਈ ਹੈ 1988 ਦੀ।
ਹਾਂ
ਲੋਕਾਂ ਦੀਆਂ ਮਾਲਕੀਆਂ ਦਰਿਆ ਦੇ ਅੰਦਰ ਵਾ।
ਹਾਂ,
ਇਹ ਇੱਕ ਦੋ ਖੇਤ ਨਹੀਂ, ਸੈਂਕੜੇ ਖੇਤ ਆ। ਸੰਗੋਵਾਲ ਪਿੰਡ ਦਾ 200-250 ਕਿੱਲਾ ਹੋ ਸਕਦਾ ਆ, ਅਗਲੇ ਪਿੰਡਾਂ ਦਾ ਹੋ ਸਕਦਾ। ਸਾਰੇ ਪਿੰਡਾਂ ਦੀ ਜ਼ਮੀਨ ਵਿੱਚ ਆਈ ਆ।
ਇਹ ਸਾਰੀ Beas ਪੌਦਾ ਸਾਰਾ ਬਰਬਾਦ ਹੋ ਗਿਆ।
ਹੁਣ ਤਾਂ ਨਜ਼ਰ ਹੀ ਨਹੀਂ ਆ ਰਿਹਾ ਕੁਛ ਜੀ ਇਹਦੇ ਵਿੱਚ।
ਨਹੀਂ ਜੀ, ਕੁਛ ਨਹੀਂ ਆ, ਪਾਣੀ ਬਹੁਤ ਜ਼ਿਆਦਾ ਹੋ ਗਿਆ ਹੁਣ। ਹੁਣ ਤਾਂ ਜੀ ਬੰਨ ਟੁੱਟਣ ਦਾ ਖਤਰਾ।
ਪ੍ਰਸ਼ਾਸਨ ਵੱਲੋਂ ਕੋਈ ਸਹਾਇਤਾ ਮਿਲ ਰਹੀ ਹੈ ਤੁਹਾਨੂੰ ਜੀ?
ਪ੍ਰਸ਼ਾਸਨ ਦੀ ਕੀ ਗੱਲ ਕਰੀਏ, ਇੱਥੇ ਐਮਐਲਏ ਆਈ ਸੀਗੀ ਜੀ, ਉਹਨੂੰ ਕਿਸੇ ਨੇ ਸਵਾਲ ਪੁੱਛ ਲਿਆ ਸਾਡੇ ਕਿਸਾਨ ਜਥੇਬੰਦੀ ਸਾਡੇ ਪ੍ਰਧਾਨਾਂ ਨੇ, ਉਲਟਾ ਕਹਿੰਦੇ ਤੁਸੀਂ ਅਸੀਂ ਰੋਟੀਆਂ ਸੇਕਣ ਨਹੀਂ ਆਏ ਹੈਗੇ।
ਹਾਂ ਹਾਂ ਹੂੰ ਹਾਂ ਹਾਂ
ਰੋਟੀਆਂ ਸੇਕਣ ਉਹ ਆਉਂਦੇ ਆ ਜਿਹੜੇ ਆਉਂਦੇ ਇੱਥੇ, ਆਪਣਾ ਫੋਟੋ ਖਿਚਾ ਕੇ ਦੌੜ ਜਾਂਦੇ ਆ।
ਹਾਂ।
ਆਹ ਸਾਡੇ ਸਾਰੇ ਕਿਸਾਨ ਹੀ ਲੱਗੇ ਆ, ਸਾਰੇ ਕਿਸਾਨ ਲੱਗੇ ਆ।
ਮੈਂ ਦੇਖ ਰਿਹਾ ਮੁੰਡੇ ਜਿਹੜੇ ਸਾਰੇ ਮਿੱਟੀ ਨਾਲ ਮਿੱਟੀ ਹੋਏ ਫਿਰਦੇ ਉੱਥੇ।
ਆਹ ਸਾਡੀ ਇਹ ਜਿੰਨੀਆਂ ਮਸ਼ੀਨਾਂ ਲੱਗੀਆਂ ਨਾ, ਇਹ ਵੀ ਸਾਡੇ ਕਿਸਾਨਾਂ ਦੀਆਂ ਹੀ ਆ।
ਹਾਂ ਹਾਂ।
ਤੇ ਉਹ ਟਰੈਕਟਰ ਟਰਾਲੀਆਂ ਸਾਰੇ ਕਿਸਾਨਾਂ ਦੀਆਂ ਲੱਗੀਆਂ, ਜਿੰਨੇ ਮੁੰਡੇ ਦਿਨ ਰਾਤ ਤੱਕ ਕੀਤਾ ਪਿਆ ਮੁੰਡੇ ਸਵੇਰ ਦੇ।
ਮੈਂ ਥੱਲੇ, ਮੈਂ ਕਹਿੰਦਾ ਥੱਲੇ ਦਿਖਾਓ ਜੀ, ਥੱਲੇ ਹਾਲਾਤ ਕੀ ਨੇ?
ਤੇ ਸਰਕਾਰ ਵੱਲੋਂ ਪਾਣੀ ਦਾ ਘੁੱਟ ਤਾਂ ਮੁੰਡੇ ਨੂੰ ਪਿਲਾਇਆ। ਸਾਡੇ ਗੁਰਦੁਆਰੇ ਦੇ ਬਾਬੇ ਦਾ ਲੰਗਰ, ਸਾਡੇ ਕਿਸਾਨਾਂ ਦਾ ਲੰਗਰ ਆਇਆ ਜੀ ਹੁਣ।
ਕੁਛ ਵੀ ਨਹੀਂ ਜੀ। ਅੱਛਾ, ਲੰਗਰ ਵੀ ਕਿਸਾਨ ਜਥੇਬੰਦੀ ਵੱਲੋਂ ਆਇਆ ਵਾ
ਸਾਡੇ ਕਿਸਾਨਾਂ ਦਾ ਬਾਬਾ ਕਾਰ ਸੇਵਾ ਵਾਲੇ ਗੁਰਦੁਆਰਾ ਮੌ ਸਾਹਿਬ ਦਾ ਬਾਬਾ ਨਿਰਮਲ ਸਿੰਘ ਜੀ, ਉਹ ਲੰਗਰ ਗੱਡੀ ਸਾਡੇ, ਕਿਉਂਕਿ ਸਾਨੂੰ ਲੰਗਰ ਸਦਾ ਹੀ ਸਾਡਾ ਲੰਗਰ ਉੱਥੇ ਅੰਨ ਪਾਣੀ ਉੱਥੇ ਜਾਂਦਾ ਪੱਕਦਾ ਆ।
ਜੀ। ਹਾਂ,
ਜਿੰਨਾ ਚਿਰ ਜਿੱਥੇ ਵੀ ਕਿਤੇ ਸਾਡਾ ਹੁੰਦਾ, ਉੱਥੇ ਸਾਡੇ ਗੁਰਦੁਆਰੇ ਲੰਗਰ ਆਉਂਦਾ ਹੁੰਦਾ।
ਸਰਕਾਰ ਤਾਂ ਕਹਿੰਦੀ ਬੜੇ ਅਸੀਂ ਕਾਰਜ ਕਰਦੇ ਪਏ ਆ, ਪੋਲੀਟੀਕਲ ਪਾਰਟੀ ਜਿਹੜੀ ਆ ਉਹ ਰਾਜਨੀਤੀ ਕਰ ਰਹੀਆਂ ਨੇ।
ਸਰਕਾਰ ਕਹਿੰਦੀ ਇੱਥੇ 5 ਕਰੋੜ ਰੁਪਈਆ ਲਾਇਆ, ਜੇ 5 ਕਰੋੜ ਲੱਗਾ ਦੇਖ ਲਓ ਤੁਸੀਂ ਆਪਣੇ ਅੱਖੀਂ ਦੇਖ ਲਓ ਕਿ ਕਿੱਥੇ ਕਹਿੰਦੇ ਇੱਥੇ 5 ਕਰੋੜ ਲਾਇਆ ਕਹਿੰਦੇ ਜੀ।
ਕਾਹਦੇ ਤੇ 5 ਕਰੋੜ ਲਾਤਾ ਉਹਨਾਂ ਨੇ? ਹਾਂ
ਜੇ 5 ਕਰੋੜ ਲੱਗਾ ਹੁੰਦਾ ਤਾਂ ਆਹ ਕੰਮ ਨਾ ਹੁੰਦਾ। ਤੇ ਆਹ ਹੁਣ ਸਫੈਦੇ ਆ ਮਸ਼ੀਨਾਂ ਨਾਲ ਵੱਢ ਵੱਢ ਕੇ ਬਸ ਸੱਟ ਰਹੇ ਜੀ ਅਸੀਂ।
ਜੀ ਜੀ।
ਹਾਂ।
ਤੇ ਤਾਂ ਤੁਸੀਂ ਦੇਖ ਸਕਦੇ ਹੋ ਤੇ ਥੱਲੇ ਹਾਲਾਤ ਦੇਖੋ ਕਿਸ ਤਰੀਕੇ ਨਾਲ ਪਿੰਡ ਦੇ ਨੌਜਵਾਨ ਜਿਹੜੇ ਨੇ ਉਹ ਰਾਹਤ ਕਾਰਜ ਦੇ ਵਿੱਚ ਜੁੜੇ ਹੋਏ ਨੇ। ਬੰਨ ਜਿਹੜੇ ਨੇ ਉਹ ਤੇਰੇ ਬੰਨ ਨੂੰ ਪੱਕਾ ਕਰਨ ਵਾਸਤੇ ਤਾਂ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਜਿਹੜੇ ਨੌਜਵਾਨ ਨੇ ਲਗਾਤਾਰ ਇੱਥੇ ਸੇਵਾ ਕਰਦੇ ਨੇ ਪਿਛਲੇ ਕਈ ਦਿਨਾਂ ਤੋਂ। ਸਰਕਾਰ ਵੱਲੋਂ ਕੋਈ ਸਹਾਇਤਾ ਹਾਲ ਤੱਕ ਨਹੀਂ ਮਿਲੀ। ਕਹਿੰਦੇ ਉਲਟਾ ਜੇ ਅਸੀਂ ਵਿਧਾਇਕਾਂ ਨੂੰ ਸਵਾਲ ਕੀਤਾ ਤਾਂ ਉਹਨਾਂ ਨੇ ਅੱਗੋਂ ਕਹਿਤਾ ਵੀ ਤੁਸੀਂ ਰਾਜਨੀਤੀ ਕਰਦੇ ਹੋ। ਆ ਥੱਲੇ ਮੈਂ ਕੈਮਰਾਮੈਨ ਨੂੰ ਕਹੂੰਗਾ ਹਾਲਾਤ ਦੇਖੋ, ਮੁੱਖ ਮੰਤਰੀ ਸਾਹਿਬ ਹਾਲਾਤ ਦੇਖੋ ਕਿਹੜੇ ਹਾਲਾਤਾਂ ਦੇ ਵਿੱਚ ਨੌਜਵਾਨ ਇੱਥੇ ਆਪਣਾ ਕਾਰਜ ਆਪ ਸਵਾਰਨ ਲੱਗੇ ਹੋਏ ਨੇ। ਇਹ ਕੰਮ ਜਿਹੜੀ ਡਿਊਟੀ ਹੈ ਸਰਕਾਰ ਦੀ ਬਣਦੀ ਹੈ, ਸਰਕਾਰੀ ਅਧਿਕਾਰੀਆਂ ਦੀ ਬਣਦੀ ਹੈ, ਪਰ ਇੱਥੇ ਜਾਨ ਜੋਖਮ ਜਿਹੜੀ ਪਈ ਹੋਈ ਹੈ ਉਹ ਪਿੰਡ ਵਾਲਿਆਂ ਦੀ। ਇਸ ਕਰਕੇ ਪਿੰਡ ਵਾਲੇ ਆਪ ਹੀ ਆਪਣੀ ਜਿਹੜੀ ਸੁਰੱਖਿਆ ਦੇ ਵਾਸਤੇ ਇੱਥੇ ਲੱਗੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇੱਥੇ ਕਿਸ ਤਰੀਕੇ ਨਾਲ ਜਿਹੜਾ ਮਾਹੌਲ ਜਿਹੜਾ ਇੱਥੇ ਬਣਿਆ ਹੋਇਆ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਸਫੈਦੇ ਨੂੰ ਉਧਰ ਲਿਜਾਇਆ ਜਾ ਰਿਹਾ ਹੈ ਬੰਨ ਵਾਲੀ ਸਾਈਡ। ਤਾਂ ਹਾਲਾਤ ਬਦ ਤੋਂ ਬਦਤਰ ਨੇ ਇੱਥੇ। ਹੈਰਾਨਗੀ ਹੁੰਦੀ ਹੈ ਵੀ ਸਰਕਾਰ ਕਿੱਥੇ ਹੈ, ਕਿੱਥੇ ਨੇ ਸਰਕਾਰ ਦੇ ਅਧਿਕਾਰੀ, ਕਿੱਥੇ ਨੇ ਉਹ ਦਾਅਵੇ ਜਿਹੜੇ ਵਾਰ-ਵਾਰ ਕੀਤੇ ਜਾਂਦੇ ਨੇ। ਇਹਦੇ ਖਾਸ ਤੌਰ ਤੇ ਜਿਹੜੇ ਮੰਤਰੀ ਜਿਹੜੇ ਨੇ ਵਿਧਾਨ ਸਭਾ ਦੇ ਵਿੱਚ ਖੜ ਖੜ ਕੇ ਵੱਡੇ ਵੱਡੇ ਦਾਅਵੇ ਕਰਦੇ ਨੇ, ਉਹ ਦਾਅਵੇ ਕਿੱਥੇ ਨੇ? ਇੱਥੇ ਆ ਕੇ ਤਸਵੀਰ ਸਾਫ਼ ਹੁੰਦੀ ਹੈ ਵੀ ਸਰਕਾਰਾਂ ਕੁਝ ਨਹੀਂ ਕਰਦੀਆਂ, ਪਿੰਡ ਵਾਲੇ ਆਪ ਹੀ ਜਿਹੜੇ ਆਪਣਾ ਕਾਰਜ ਸਵਾਰਨ ਲੱਗੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇੱਧਰ ਪਿੰਡ ਵਾਲੇ ਸਾਰੇ ਖੜੇ ਨੇ, ਜਿਹੜੇ ਨੌਜਵਾਨ ਵੀਰ ਖੜੇ ਨੇ ਜਾਂ ਹੋਰ ਬਜ਼ੁਰਗ ਖੜੇ ਨੇ, ਉਹ ਕਈ ਦਿਨਾਂ ਤੋਂ ਸੇਵਾ ਦੇ ਵਿੱਚ ਲੱਗੇ ਹੋਏ ਨੇ। ਕਿਸਾਨ ਜਥੇਬੰਦੀਆਂ ਦੇ ਆਗੂ ਵੀ ਇੱਥੇ ਪਹੁੰਚੇ ਹੋਏ ਨੇ। ਪਰ ਜੇ ਗੱਲ ਕੀਤੀ ਜਾਵੇ ਤਾਂ ਇੱਥੇ ਸਰਕਾਰ ਵੱਲੋਂ ਕਿਸੇ ਤਰੀਕੇ ਦੀ ਮਦਦ ਨਹੀਂ। ਆ ਜਿਹੜੀ ਮੈਂ ਤੁਹਾਨੂੰ ਦੁਬਾਰਾ ਦਿਖਾਊਂਗਾ, ਕੈਮਰਾਮੈਨ ਨੂੰ ਕਹੂੰਗਾ ਦੁਬਾਰਾ ਦਿਖਾਓ, ਇਹ ਜਿਹੜੀ ਤਕਨੀਕਾਂ ਨੇ ਪਿੰਡ ਵਾਲਿਆਂ ਵੱਲੋਂ ਆਪ ਹੀ ਵਰਤੀਆਂ ਜਾ ਰਹੀਆਂ ਨੇ। ਲੋਕ ਆਪ ਹੀ ਤਕਨੀਕ ਵਰਤਦੇ ਨੇ ਕਿਸ ਤਰੀਕੇ ਨਾਲ ਪਾਣੀ ਦਾ ਵਹਿਣ ਰੋਕਿਆ ਜਾਵੇ, ਪਾਣੀ ਦੇ ਵਹਿਣ ਨੂੰ ਘੱਟ ਕੀਤਾ ਜਾਵੇ। ਉਸ ਨੂੰ ਦੇਖਦੇ ਹੋਏ ਪਿੰਡ ਵਾਲੇ ਆਪ ਹੀ ਆਪਣਾ ਕਾਰਜ ਸਵਾਰਨ ਲੱਗੇ ਹੋਏ ਨੇ। ਸਰਕਾਰ ਵੱਲੋਂ ਕਿਸੇ ਤਰੀਕੇ ਦੀ ਕੋਈ ਮਦਦ ਹਾਲੇ ਤੱਕ ਨਹੀਂ ਕੀਤੀ ਗਈ। ਨਾ ਇੱਥੇ ਕੋਈ ਜਿਹੜੀ ਜੇਸੀਬੀ ਮਸ਼ੀਨ ਲੱਗੀ ਹੈ, ਇਹ ਵੀ ਪਿੰਡ ਵਾਲਿਆਂ ਨੇ ਆਪ ਹੀ ਮੰਗਵਾਈ ਹੋਈ ਹੈ।
ਯਾਰ, ਕਿੰਨਾ ਚਿਰ ਹੋਇਆ ਤੁਹਾਨੂੰ ਆਇਆ ਨੂੰ ਇੱਥੇ?
ਸਾਨੂੰ ਹੋ ਗਏ ਭਾਜੀ, ਸਾਨੂੰ ਹੋ ਗਏ।
ਕਿੰਨਾ ਚਿਰ ਹੋ ਗਿਆ ਆਇਆ ਨੂੰ? ਕਿਉਂ ਨਹੀਂ ਹੈਗੀ ਉਹ ਦੂਏ ਉਹ ਪਿੰਡ ਵਾਲੇ ਕੌਣ ਕਹਿ ਰਹੇ?
ਆਹ ਸਾਰੇ ਪਿੰਡ ਵਾਲੇ ਕਹਿੰਦੇ। ਹਾਂਜੀ, ਦੱਸੋ ਜੀ। ਹਾਂ, ਦੱਸੋ ਜੀ।
ਦੇਖੋ, ਵਿੱਚੋਂ ਹੁੰਦੇ ਬੰਦੇ ਬਾਹਰੋਂ ਆਇਆ,
ਨਹੀਂ, ਆ
ਕੀ ਕਹਿੰਦੇ, ਕੀ ਕਹਿੰਦੇ?
ਕੋਈ ਨਹੀਂ ਹੈਗਾ। ਅਸੀਂ ਤਾਂ ਰਹਿੰਦੇ ਇੱਥੇ ਆ।
ਜੇਸੀਬੀ ਕਿਹੜੀ ਹੈ ਜੀ?
ਜੇਸੀਬੀ ਆ ਉਧਰ ਲੱਗੀਆਂ, ਭਰਨ ਲੱਗੀਆਂ, ਆ ਖੜੀ ਆ, ਉਧਰ ਖੜੀ ਆ, ਬਿਲਕੁਲ ਖੜੀ ਆ।
ਨਹੀਂ, ਆ ਇੱਥੇ ਜੇਸੀਬੀ ਮੰਗਾਈ ਕਿਸੇ ਨੇ ਜੀ?
ਆਹ ਕਿਹਨੇ ਆਹ ਬਿੱਲ ਕਿਹਨੇ ਦੇਣੇ ਆ?
ਇਹ ਸਾਡੀਆਂ ਪਿੰਡਾਂ ਵਾਲੇ ਨੇ ਜੇਸੀਬੀ ਆ, ਇਹ ਸਰਕਾਰੀ ਨਹੀਂ ਹੈਗੀ।
ਪਿੰਡ ਵਾਲੇ ਨਹੀਂ ਹੈ ਆਹ ਕਹਿੰਦੇ ਪਿੰਡ ਵਾਲੇ ਦੀ ਹੈ ਜੀ।
ਉਹ ਆ ਸਰਕਾਰ ਵਾਲੀ ਆ, ਸਰਕਾਰੀ ਦੂਜੀ ਆਈ ਹੋਈ ਆ, ਇਹ ਸਰਕਾਰੀ ਆ,
ਕਿੱਥੇ ਸਰਕਾਰ ਲਈ ਜੀ?
ਇਹ ਆ ਖੜੀ ਸਰਕਾਰੀ ਇੱਕ ਸਾਈਡ ਦੇ ਉੱਤੇ।
ਹਾਂ
ਇਹ ਸਰਕਾਰੀ ਖੜੀ ਆ। ਆਹ ਬਿੱਲ ਅਸੀਂ ਦੇਣਾ, ਇਹ ਇਹਦਾ ਨਹੀਂ ਹੈਗੇ।
ਹਾਂ, ਤੁਸੀਂ ਕੌਣ ਹੋ? ਤੁਸੀਂ ਕੌਣ ਸਰ?
ਮੈਂ ਵੀ ਇੱਥੇ ਸਰਕਾਰ ਵੱਲੋਂ ਹੀ ਆ, ਮੈਂ ਬਲਾਕ ਪ੍ਰਧਾਨ ਆ, ਮੈਂ ਇੱਥੋਂ ਦਾ, ਇੱਥੋਂ AamAadmiParty ਦਾ।
ਨਹੀਂ, ਤੁਸੀਂ ਕਾਹਦਾ ਜੀ? ਆਮ ਪੂਰਾ ਪਿੰਡ ਵਾਲੇ ਕਹਿੰਦੇ, ਅਸੀਂ ਥੋੜਾ ਕਹਿ ਰਹੇ ਆ ਜੀ।
ਹਾਂਜੀ, ਉਹ ਪਿੰਡ ਵਾਲੇ ਨਹੀਂ, ਕਦੋਂ ਪਿੰਡ ਵਾਲੇ ਆ?
ਕੌਣ ਹੈ ਜੀ ਇਹ? ਇਹ ਕਿਸਾਨ ਜਥੇਬੰਦੀਆਂ ਨੇ, ਉਹ ਕਹਿੰਦੇ ਐਮਐਲਏ ਸਾਹਿਬ ਇੱਥੇ ਆਏ ਨੇ।
ਉਹ ਪੁੱਛੋ, ਤੁਸੀਂ ਪੁੱਛੋ ਪਹਿਲੇ ਕਿਸਾਨ ਜਥੇਬੰਦੀ। ਮੈਂ ਗੱਲ ਕਰਦਾ ਪਿੰਡ ਦੇ ਦੀ ਗੱਲ ਹੋਰ ਹੁੰਦੀ ਆ, ਕਿਸਾਨ ਜਥੇਬੰਦੀਆਂ ਚੋਂ ਬੰਦੇ ਹੋਰ ਵੀ ਇੱਧਰ ਉੱਧਰ ਆ ਜਾਂਦੇ।
ਸਰ, ਤੁਸੀਂ ਖੜੇ ਹੋ ਇੱਥੇ, ਇੱਥੇ ਕੋਈ ਅਧਿਕਾਰੀ ਖੜਾ? ਦੱਸੋ ਮੈਨੂੰ, ਅਧਿਕਾਰੀ ਖੜਾ ਇੱਥੇ ਕੋਈ ਅਧਿਕਾਰੀ?
ਹਾਂਜੀ, ਕੌਣ ਹੈ ਅਧਿਕਾਰੀ ਸਾਰੇ ਇੱਥੋਂ? ਤੁਸੀਂ ਕੌਣ ਆਏ ਆ?
ਸਰ ਦੱਸੋ। ਨਹੀਂ, ਅਸੀਂ ਆਹ ਪਿੰਡ ਵਾਲੇ ਕਹਿੰਦੇ ਪਏ ਸਰ।
ਤੁਸੀਂ ਹੁਣ ਪਿੰਡ ਵਾਲੇ ਨਹੀਂ, ਕਿਹੜਾ ਪਿੰਡ ਵਾਲਾ ਕਹਿੰਦੇ?
ਸਰ, ਕੰਮ ਤਾਂ ਹੁਣ ਚੱਲ, ਸ਼੍ਰੀਮਾਨ ਜੀ ਮੇਰੇ ਦੱਸੋ, ਕੋਈ ਅਧਿਕਾਰੀ ਹੈਗਾ?
ਪਹਿਲਾਂ ਬੋਲੋ ਪਿੰਡ ਵਾਲੇ, ਪੁੱਛੋ ਭਾਜੀ, ਦੱਸਿਓ। ਨਹੀਂ ਆਇਆ ਇੱਥੋਂ, ਸਾਰਾ ਪ੍ਰਸ਼ਾਸਨ ਇੱਥੇ ਗਿਆ।
ਸਰ, ਕੰਮ ਤਾਂ ਹੁਣ ਚੱਲਦਾ ਪਿਆ ਜੀ।
ਤੁਸੀਂ ਆਪਣੇ ਉਹ ਛੱਡ ਦਿਆ ਕਰੋ, ਅੱਗ ਲਾਉਣ ਵਾਲੀ ਛੱਡ ਦਿਓ ਗੱਲ, ਅੱਗ ਨਾ ਲਾਇਆ ਕਰੋ।
ਨਹੀਂ, ਅਸੀਂ ਨਹੀਂ ਅਜੇ ਪਿੰਡ ਵਾਲੀ ਗੱਲ ਕੀਤੀ। ਨਹੀਂ, ਅੱਗ ਲਾਉਣ ਦੀ ਗੱਲ ਨਹੀਂ। ਨਹੀਂ ਸਰ, ਦੱਸੋ ਜੀ, ਕੋਈ ਅਧਿਕਾਰੀ ਹੈਗਾ ਇੱਥੇ?
ਆ ਪਿੰਡ ਵਾਲੇ ਖੜੇ, ਦੱਸੋ ਨਹੀਂ ਆਉਂਦੇ? ਐਮਐਲਏ ਸਾਹਿਬ ਇੱਥੋਂ ਗਏ, ਸਾਰਾ ਪ੍ਰਸ਼ਾਸਨ ਇੱਥੋਂ ਗਿਆ, ਥਾਣਾ ਸਾਰਾ ਇੱਥੋਂ ਗਿਆ।
ਸਰ, ਤੁਹਾਡੇ ਮੂਹਰੇ ਨਹੀਂ ਕੋਈ ਬੋਲ,
ਪੂਰਾ ਜ਼ੋਰ ਲੱਗਾ ਆ।
ਬਿਲਕੁਲ ਜ਼ੋਰ ਲੱਗਾ ਆ।
ਤੁਹਾਡੇ ਮੂਹਰੇ ਸਰ, ਤੁਹਾਡੇ ਮੂਹਰੇ ਕੋਈ ਨਹੀਂ ਬੋਲਦਾ ਪਿਆ।
ਤੁਸੀਂ ਦੇਖੋ, ਹੋਰ ਨਾ ਤੁਸੀਂ ਤੀਲੀ ਨਾ ਲਾਉਣਾ ਕਰੋ, ਤੁਸੀਂ ਆਪਣਾ ਕੰਮ ਕਰੋ।
ਨਹੀਂ, ਤੁਹਾਡੇ ਮੂਹਰੇ ਕੋਈ, ਤੁਹਾਡੇ ਮੂਹਰੇ ਸਰ, ਤੁਹਾਡੇ ਮੂਹਰੇ ਕੋਈ ਨਹੀਂ ਬੋਲਦਾ ਪਿਆ।
ਹੋਰ ਕਿਤੇ ਤੁਸੀਂ ਵਿਊ ਲੈਣੇ ਆ, ਤੁਹਾਡਾ ਕੁਝ ਨਹੀਂ ਹੈਗਾ, ਤੁਹਾਡਾ ਕੁਝ ਨਹੀਂ ਜਾਣਾ।
ਪਹਿਲਾਂ ਇੱਥੇ ਸਾਰੇ ਬੋਲ ਕੇ ਹਟੇ ਆ। ਸਰ, ਤੁਹਾਡੇ ਮੂਹਰੇ
ਤੁਸੀਂ ਵਿਊ ਲੈਣ ਲਈ ਨਾ ਆਇਆ ਕਰੋ। ਤੁਸੀਂ ਅੱਗ ਦੇਖੋ, ਸਾਰੇ ਕੰਮ ਕਰਨ ਲੱਗੇ, ਪਿੰਡ ਵਾਲੇ ਲੱਗੇ ਹੋਏ।
ਕੋਈ ਨਹੀਂ। ਅਸੀਂ ਲੋਕਾਂ, ਅਸੀਂ ਤੁਸੀਂ
ਕਿਹੜਾ ਪਿੰਡ ਵਾਲਾ? ਤੁਸੀਂ 10 ਬੰਦਿਆਂ ਦੇ ਨਾਂ ਲੈ ਦਿਓ ਜੇ ਤੁਹਾਨੂੰ ਪਤਾ ਆ। ਤੁਸੀਂ ਇੰਨਾ ਬੋਲ ਰਹੇ, 10 ਬੰਦਿਆਂ ਦੇ ਨਾਂ ਲਓ, ਕਿਹੜਾ ਬੰਦਾ ਕਹਿ ਰਿਹਾ?
ਆ ਤੁਹਾਡੇ ਸਾਹਮਣੇ ਕਿਸਾਨ ਜਥੇਬੰਦੀ ਵਾਲੇ ਸਰ, ਕਿਸਾਨ ਜਥੇਬੰਦੀ ਵਾਲੇ ਗਏ ਆ ਤੁਹਾਡੇ ਸਾਹਮਣੇ।
ਸਾਹਮਣੇ ਕਿਹੜਾ? ਸਾਰੇ ਪਿੰਡ ਵਾਲੇ ਖੜੇ, ਦੇਖੋ ਜਿਹੜੇ ਹੈਗੇ। ਉਹ ਜਥੇਬੰਦੀਆਂ ਤੋਂ ਆਪਣੀ ਰੋਟੀ ਸੇਕਦੇ, ਤਵੀ ਲਈ ਫਿਰਦੇ ਆ ਉਹ।
ਇਹ ਨਹੀਂ, ਉਹ ਕਹਿੰਦੇ, ਉਹ ਕਹਿੰਦੇ ਸਾਨੂੰ ਇਹ ਕਹਿੰਦੇ ਆ ਉਹ।
ਯਾਰ, ਮੈਂ ਇੱਥੇ ਪਿੰਡ ਰਹਿਣਾ, ਤੁਸੀਂ ਕਿੱਥੋਂ ਆਏ? ਮੈਂ ਤੁਹਾਨੂੰ ਜਾਣਦਾ ਨਹੀਂ ਹੈਗਾ।
ਮੈਂ ਤਾਂ ਆਪ ਨਹੀਂ ਤੁਹਾਨੂੰ ਜਾਣਦਾ ਜੀ।
ਤੁਸੀਂ ਆਪਣੀ ਮਾਰੀ ਜਾਂਦੇ। ਮੈਂ ਪਿੰਡ ਦਾ ਇੱਥੇ ਦਾ ਬਠਿੰਡਾ ਇੱਥੇ, ਤੁਹਾਨੂੰ ਨਾਂ ਦੱਸੀ ਜਾਂਦਾ।
ਤੇ ਸਰ, ਮੈਂ ਅਸੀਂ ਸਰ ਅਸੀਂ ਇੱਥੇ ਪ੍ਰਬੰਧ ਰੱਖਣਾ, ਤੁਸੀਂ ਦੱਸ ਦਿਓ।
ਤੁਸੀਂ ਇੱਥੋਂ ਕਿੱਥੇ?
ਸਰ, ਮੇਰੀ ਸੁਣੋ ਗੱਲ,
ਆਹ ਮਸ਼ੀਨਾਂ ਲੱਗੀਆਂ, ਪ੍ਰਬੰਧ ਨਹੀਂ, ਇਹ ਪ੍ਰਬੰਧ ਨਹੀਂ ਹੈਗਾ।
ਮੇਰੀ ਸੁਣੋ ਗੱਲ, ਇੱਥੇ ਕੋਈ ਸਰਕਾਰੀ ਅਧਿਕਾਰੀ ਹੈਗਾ ਜੀ ਮੌਕੇ ਤੇ?
ਕਿਹੜੇ?
ਹੁਣ ਮੌਕੇ ਤੇ ਹੈ ਕੋਈ?
ਉਹ ਯਾਰ, ਤੁਸੀਂ ਆਉਂਗੇ, ਤੁਸੀਂ ਰਾਤ ਨੂੰ ਆਉਂਗੇ, ਕਿਸੇ ਵੇਲੇ ਆਉਂਗੇ।
ਰਾਤ ਨੂੰ ਨਹੀਂ ਸਰ, ਰਾਤ ਦਾ ਟਾਈਮ ਥੋੜਾ।
ਤੁਸੀਂ ਮੈਨੂੰ ਇੱਕ ਨਾਂ ਲਓ, ਕਿਹੜਾ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਸਵੇਰ?
ਉਹ ਮੁੰਡੇ ਇੱਥੇ ਮੁੰਡੇ ਮਿੱਟੀ ਨਾਲ ਮਿੱਟੀ ਹੁੰਦੇ ਪਏ ਆ ਜੀ।
ਯਾਰ, ਤੁਸੀਂ ਤਾਂ ਦੋ ਮਿੱਟੀਓ ਮਿੱਟੀ, ਮੈਂ ਇੱਥੇ ਹੀ ਹਾਂ ਸਵੇਰ ਦਾ, ਰਾਤ ਦੇ ਇੱਥੇ ਹੀ ਅਸੀਂ।
ਮੈਂ ਤੁਹਾਡੀ ਗੱਲ ਨਹੀਂ ਕਰਦਾ ਸਰ, ਮੈਂ ਤੁਹਾਡੀ ਗੱਲ ਨਹੀਂ ਕਰਦਾ ਪਿਆ।
ਉਹ ਕਿਹੜਾ ਥਾਣਾ ਇੱਥੇ, ਐਸਡੀਐਮ ਇੱਥੇ, ਤਹਿਸੀਲਦਾਰ ਇੱਥੇ, ਐਮਐਲਏ ਇੱਥੇ।
ਮੈਂ ਨਾ ਸੁਣੋ, ਮੇਰੀ ਸੁਣੋ ਗੱਲ। ਨਾ ਮੈਂ ਕਿਸੇ ਸ਼੍ਰੀਮਾਨ ਜੀ, ਨਾ ਮੈਂ ਕਿਸੇ ਤੁਹਾਡੀ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ।
ਤੁਸੀਂ ਯਾਰ ਕਿਹੜੀ ਗੱਲ ਕਰ ਰਹੇ ਆ?
ਨਾ ਮੈਂ ਤੁਹਾਡੀ ਗੱਲ ਕਰਨਾ, ਕਿਸੇ ਪੋਲੀਟੀਕਲ ਪਾਰਟੀ ਦੀ ਗੱਲ, ਮੈਂ ਤਾਂ ਪ੍ਰਸ਼ਾਸਨ ਦੀ ਗੱਲ ਕਰ ਰਿਹਾ ਮੈਂ।
ਉਹ ਪ੍ਰਸ਼ਾਸਨ ਹੀ, ਗੱਲ ਸੁਣੋ, ਜਿਹੜਾ ਐਸਡੀਐਮ ਉਹ ਪ੍ਰਸ਼ਾਸਨ ਨਹੀਂ, ਬੀਡੀਪੀਓ ਪ੍ਰਸ਼ਾਸਨ ਨਹੀਂ।
ਤੇ ਦੱਸੋ, ਇੱਥੇ ਕੋਈ ਹੈਗਾ? ਤੁਹਾਨੂੰ ਦੱਸ ਦਿਓ, ਮਿਲਾ ਦਿਓ, ਇੱਥੇ ਕੋਈ ਹੈਗਾ ਜੀ?
2-4 ਮਿੰਟ ਲਈ ਇੱਥੇ ਵੱਡਾ ਨਹੀਂ, ਉੱਥੇ ਕੰਮ ਕਰਨਾ, ਕੰਮ ਬੰਦਿਆਂ ਨੇ ਕਰਨੇ ਆ।
ਨਹੀਂ ਨਹੀਂ ਬੰਦੇ,
ਮੈਂ ਕਿਹਾ ਦੱਸੋ ਕਿਹੜਾ ਬੰਦਾ ਜਿਹੜਾ ਇੱਥੇ ਨਹੀਂ ਆਇਆ? ਐਮਐਲਏ ਆਇਆ, ਐਸਡੀਐਮ ਇੱਥੇ ਆਇਆ, ਥਾਣੇ ਵਾਲੇ ਸਾਰੇ ਇੱਥੇ ਆਏ।
ਹਾਂ, ਪਰ ਤੁਹਾਡਾ ਪਿੰਡ ਦਾ ਆਪਦਾ ਲਿਹਾਜ਼ ਆ। ਤੁਹਾਡੇ ਨਹੀਂ ਨਹੀਂ, ਗੱਲ ਸੁਣੋ, ਤੁਹਾਡੇ ਪਿੰਡ ਦਾ ਲਿਹਾਜ਼ ਆ, ਨਹੀਂ ਕੋਈ ਬੋਲਦਾ, ਪਹਿਲਾਂ ਸਾਰੇ ਬੋਲ ਹਟੇ ਆ। ਉਹ ਕਹਿੰਦੇ ਕੋਈ ਨਹੀਂ ਇੱਥੇ, ਕਹਿੰਦੇ ਸਾਨੂੰ ਮਦਦ ਮਿਲ ਆਵੇ, ਮਦਦ ਪਿੰਡ ਵਾਲੇ ਲੱਗੇ ਹੋਏ ਨਾ ਕਰਨ।
ਕੌਣ ਬੋਲ ਰਿਹਾ ਆ? ਸਾਰੇ ਪਿੰਡ ਵਾਲੇ ਹੀ ਆ ਜਿਹੜੇ ਅੱਗੇ, ਉਹਨਾਂ ਪੁੱਛੋ ਨਾ। ਉਹ ਪਿੰਡ ਵਾਲਿਆਂ ਨੇ ਜਿਹੜਾ ਕੰਮ ਪਿੰਡ ਵਾਲਿਆਂ ਦਾ ਪਿੰਡ ਵਾਲੇ ਕਰੋ। ਲੱਖ ਲੱਖ ਰੁਪਏ ਦਾ ਖੱਤਾ ਖੜਾ ਪਿੰਡ ਵਾਲੇ ਦਾ, ਕਿਉਂ ਨਹੀਂ ਕੰਮ ਕਰੂਗਾ ਬਈ ਪ੍ਰਸ਼ਾਸਨ?
ਹਾਂ, ਉਹੀ ਤਾਂ ਮੈਂ ਕਹਿ ਰਿਹਾ ਫਿਰ।
ਇੱਥੇ BhagwantMann ਨੇ ਥੋੜੀ ਆਣ ਕੇ ਕੁਝ ਕਰਨਾ।
ਨਹੀਂ ਨਹੀਂ, ਭਗਵੰਤ
ਜੇ ਦਿਸ਼ਾ ਹੁਣ ਨਿਰਦੇਸ਼ ਆ, ਹਰ ਬੰਦਾ ਇੱਕ ਦੂਜੇ ਨਾਲ ਟੱਚ ਆ ਇਸ ਵੇਲੇ।
ਨਹੀਂ, ਉਹ ਪਿੰਡ ਵਾਲੇ ਹਰ ਪਾਸੇ ਲੱਗੇ ਹੋਏ ਆ ਜੀ।
ਉਹ ਪਿੰਡ ਵਾਲੇ ਹਰ ਪਾਸੇ ਲੱਗੇ, ਸਾਰਾ ਪ੍ਰਸ਼ਾਸਨ ਟੋਟਲ ਇੱਥੇ ਖੜਾ।
ਚਲੋ, ਤੁਸੀਂ ਕੋਈ ਨਾ ਕਰੋ, ਸਾਨੂੰ ਆਪਣਾ ਕੰਮ ਕਰਨ ਦਿਓ।
ਤੁਸੀਂ ਆਪਣੀ ਤੀਲੀ ਨਾ ਲਿਆ ਕਰੋ।
ਤਾਂ ਨਹੀਂ, ਅਸੀਂ ਤੀਲੀ ਨਹੀਂ ਲਾਉਂਦੇ ਹੈਗੇ ਜੀ, ਅਸੀਂ ਤੀਲੀ ਲਾਉਂਦੇ ਹੈਗੇ, ਅਸੀਂ ਤੀਲੀ ਲਾਉਂਦੇ ਹੈਗਾ।
ਹਾਂਜੀ ਹਾਂਜੀ, ਤੀਲੀ ਲਾਉਣ ਵਾਲਾ ਕੰਮ ਨਾ ਕਰਿਆ ਕਰੋ।
ਗਲਤ ਗੱਲ ਨਾ ਕਰੋ, ਪੂਰਾ ਜ਼ੋਰ ਲੱਗਾ ਆ।
ਹਾਂਜੀ,
ਗਲਤ ਗੱਲ ਨਾ ਕਰੋ ਪਲੀਜ਼, ਗਲਤ ਗੱਲ ਸਾਰੀ ਚਲਾਵਾਂਗੇ ਸਰ, ਸਾਰੀ ਚਲਾਵਾਂਗੇ ਅਸੀਂ।
ਇਹ ਕੱਟ ਨਾ ਦਿਓ, ਚਲਾਇਓ, ਇਹ ਚਲਾਇਓ। ਹਾਂਜੀ, ਮੈਂ ਕਿਹਾ ਬਿਲਕੁਲ ਚਲਾਇਓ, ਸਾਰੀ ਚਲਾਇਓ ਸਾਰੀ।
ਉਹ ਵੀ ਜਿਹੜੇ ਪਿੰਡ ਵਾਲੇ ਬੋਲੇ ਆ ਸਰ, ਜਿਹੜੇ ਪਿੰਡ ਵਾਲੇ ਬੋਲੇ ਸਾਰੀ ਚਲਾਵਾਂਗੇ ਅਸੀਂ, ਸਾਰੀ ਚਲਾਵਾਂਗੇ।
ਜੇ ਕੱਟੀ ਹੋਈ ਤਾਂ ਦੇਖ ਲਿਓ, ਉਹਨੇ ਕਹਿਣਾ ਕਿ ਮੁੜ ਕੇ ਨਹੀਂ ਤਾਂ ਅਸੀਂ ਕਵਾਂਗੇ ਕਿ ਦਿਓ ਦਿਓ ਨੰਬਰ ਮੈਂ ਕਾਲ ਕਰੂੰਗਾ ਜੇ ਕੋਈ ਵਿੱਚੋਂ ਮਿਸ ਹੋਈ ਇਹਦੇ ਵਿੱਚੋਂ।
ਨਹੀਂ, ਸਾਰੀ ਚਲਾਵਾਂਗੇ। ਨੋਟ ਕਰੋ ਸਰ ਨੰਬਰ, ਤੁਸੀਂ ਨੰਬਰ ਨੋਟ ਕਰੋ ਸਰ, ਮੇਰਾ ਨੰਬਰ ਨੋਟ ਕਰੋ। ਅਸੀਂ ਇਹ ਕੱਟਣ ਕੁੱਟਣ ਦਾ ਕੰਮ ਨਹੀਂ ਸਾਡੇ ਕੋਲ ਹੈਗਾ। ਮੇਰੇ ਕੋਲ ਸਰ ਕੱਟਣ ਕਟਾਉਣ ਦਾ ਕੰਮ ਹੀ ਨਹੀਂ ਹੈਗਾ। ਅਸੀਂ ਉਹ ਵੀ ਚਲਾਵਾਂਗੇ ਜਿਹੜੇ ਪਿੰਡ ਵਾਲੇ ਬੋਲੇ ਵੀ ਇੱਥੇ ਪ੍ਰਸ਼ਾਸਨ ਕੋਈ ਨਹੀਂ ਆਇਆ।
ਬਿਲਕੁਲ ਬਿਲਕੁਲ,
ਇੱਥੇ ਇੱਕ ਬੰਦਾ ਇਹ ਵੀ ਬੋਲਿਆ ਕਿ ਐਮਐਲਏ ਆ ਕੇ ਸਾਡੇ ਕੋਲ ਪਈ ਰੋਟੀਆਂ ਸੇਕ ਰਹੇ ਹੋ।
ਉਹ ਤੁਸੀਂ ਚਲਾਇਓ, ਕੋਈ ਗੱਲ ਨਹੀਂ।
ਸਭ ਕੁਝ ਚਲਾਵਾਂਗੇ ਅਸੀਂ।
ਭਾਜੀ, ਮੈਂ ਕਿਸਾਨ ਜਥੇਬੰਦੀ ਦਾ ਬਲਾਕ ਨੂਰ ਮਹਿਲ ਦਾ ਪਤਾ ਪਹਿਲਾਂ
ਬਿਲ ਉਹ ਤੁਸੀਂ
ਤਾਂ ਕਰੋ ਗੱਲ, ਹੁਣ ਗੱਲ ਕਰਨ ਦੋ ਜੀ, ਗੱਲ ਕਰਨ ਦੋ, ਹੁਣ ਗੱਲ ਕਰੋ, ਹੁਣ ਗੱਲ ਕਰਨ ਦਿਓ।
ਮੇਰੀ ਗੱਲ ਸੁਣਿਓ ਤੁਸੀਂ। ਨੰਬਰ ਲੈਣੇ ਆਪਾਂ, ਮੇਰਾ
ਨਾ ਨੰਬਰ
ਨੰਬਰ ਦੇ ਕੇ ਜਾਊਂਗਾ, ਨੰਬਰ ਦੇ ਕੇ ਜਾਊਂਗਾ ਸਰ, ਨੰਬਰ।
ਵੀਰ, ਮੇਰੀ ਗੱਲ ਸੁਣੋ,
ਨੰਬਰ ਦਿਓ,
ਸੁਣੋ ਹੁਣ,
ਮੇਰੀ ਗੱਲ ਸੁਣੋ।
ਨੰਬਰ ਬੋਲਿਓ, ਨੰਬਰ ਬੋਲਿਓ
ਸੁਣੋ ਹੁਣ, ਸੁਣੋ ਹੁਣ, ਸੁਣੋ।
ਆਪਾਂ ਸਵੇਰ ਦੇ ਇੱਥੇ ਲੱਗੇ ਹੋਏ ਆ, ਠੀਕ ਆ?
ਜੀ।
ਐਸਡੀਐਮ ਮੈਡਮ ਆਈ ਆ, ਪ੍ਰਸ਼ਾਸਨ ਦਾ ਕੰਮ ਆ।
ਜੀ।
ਮੈਡਮ ਕੀ ਕਹਿ ਗਈ ਆ? ਸਾਨੂੰ ਕੰਮ ਕਰ ਲੈਣ ਦਿਓ। ਆ ਜਿੰਨੇ ਕਿਸਾਨ ਵੀਰ ਆਪਾਂ ਸਾਰੇ ਘਰਾਂ ਨੂੰ ਚੱਲ ਜੰਨੇ ਆ ਤੇ ਇੱਥੇ
ਤੇ ਫਿਰ ਉਹ ਸਵਾਲ ਹੀ ਪ੍ਰਸ਼ਾਸਨ ਦੇ ਕਰ ਰਹੇ, ਪ੍ਰਸ਼ਾਸਨ ਆਉਣਾ ਨਹੀਂ, ਉਹ ਤਾਂ ਕਹਿੰਦੇ ਆਇਆ ਨਹੀਂ, ਤੁਸੀਂ ਕਹਿੰਦੇ ਕਰ ਨਹੀਂ ਦਿੰਦਾ।
ਤੇ ਪ੍ਰਸ਼ਾਸਨ ਹੀ ਕਰਨਾ ਸਰ, ਡਿਊਟੀ ਪ੍ਰਸ਼ਾਸਨ ਦੀ ਆ ਇਹ।
ਇਹ ਥੋੜੀ ਜੇ ਆ ਗਿਆ ਦਿਸ਼ਾ ਨਿਰਦੇਸ਼ ਦੇਣੇ ਹੀ ਉਹਨਾਂ ਨੇ।
ਸਰ, ਇੱਕ ਮਿੰਟ ਮੇਰੀ ਗੱਲ ਸੁਣੋ। ਇੱਥੇ ਨਾ ਉਹਨਾਂ ਦੇ ਨਾਲ ਜਿਹੜੇ ਪੱਤਰਕਾਰ ਆਏ ਸੀ, ਉਹਨਾਂ ਦੀ ਸੁਣ ਲਿਓ, ਵਰਡਿੰਗ ਸੁਣ ਲਿਓ ਮੈਡਮ ਦੀ। ਉਹ ਕਹਿੰਦੀ ਆ ਸਰ ਰੋਟੀਆਂ ਸੇਕਦੇ ਆ।
ਤੁਸੀਂ
ਸਰ ਸੁਣ ਲਓ, ਹੁਣ ਸੁਣ ਲਓ, ਸੁਣ ਲਓ।
ਸੁਣੋ,
ਸਾਡੇ ਭਰਾ ਆ, ਸਾਡੇ ਨਾਲ ਟਸਲ ਨਾ ਬਣਾਓ, ਇਹ ਤੀਲੀ ਲਾਉਣ ਵਾਲੇ ਬੰਦੇ ਆ।
ਦਖਲ ਮੈਂ ਨਹੀਂ, ਤੁਹਾਡੇ ਨਾਲ ਹੀ ਖੜੇ ਆ ਅਸੀਂ, ਤੁਹਾਡੇ ਨਾਲ ਹੀ ਖੜੇ ਆ ਅਸੀਂ, ਤੁਹਾਡੇ ਨਾਲ ਹੀ ਖੜੇ।
ਤਾਂ ਤੁਸੀਂ ਗਲਤ ਗੱਲ ਨਾ ਕਰੋ। ਅਸੀਂ ਜਿਹੜਾ ਸਹੀ ਗੱਲ ਕਰਦਾ ਉਹ ਤੁਸੀਂ ਗਲਤ ਕਹਿੰਦੇ ਪਏ ਹੋ। ਦੱਸੋ, ਹੱਦ ਹੋ ਗਈ ਆ, ਤੁਸੀਂ ਸਾਨੂੰ ਤੀਲੀ ਦੀ ਗੱਲ ਕਰਦੇ ਹੋ ਤੁਸੀਂ।
ਜੇ ਇੱਥੇ ਬੰਨ ਟੁੱਟਦਾ, ਨੁਕਸਾਨ ਸਾਡਾ ਵੀ ਹੁੰਦਾ, ਠੀਕ ਆ?
ਹਾਂ ਹਾਂ ਹਾਂ
ਅਸੀਂ ਕਾਹਤੇ ਆਏ ਆ? ਅਸੀਂ ਇਸ ਕੰਮ ਨੂੰ ਆਏ ਹੋਏ ਆ। ਹੁਣ ਸਰਕਾਰ ਆ ਕੇ ਕਹਿ ਕੇ ਉਹ ਗਈ ਆ, ਮੈਡਮ ਆ ਕੇ ਕਹਿ ਕੇ ਗਈ ਆ, ਕਹਿੰਦੇ ਤੁਸੀਂ ਰੋਟੀ ਸੇਕਦੇ ਆ, ਅਸੀਂ ਕੋਈ ਐਮਐਲਏ ਦੀ ਸੀਟ ਲੈਣੀ ਆ?
ਹਾਂ
ਅਸੀਂ ਕੋਈ ਬਲਾਕ ਸੰਮਤੀ ਦੀ ਸੀਟ ਲੈਣੀ ਆ?
ਤੁਹਾਨੂੰ ਮੈਸੇਜ ਨਹੀਂ ਆਇਆ? ਮੈਂ ਉਦਾਂ ਮੈਂ ਕਢਾਈ ਆ 50 ਦੀ ਸੀ ਨਾ,
ਹਾਂ।
ਅਸੀਂ ਆਮ ਲੋਕ ਆ ਯਾਰ।
ਮੈਂ ਕੋਈ ਤੁਹਾਨੂੰ
ਇਹ ਕਹਿੰਦੇ ਵੀ ਸਰਕਾਰ ਇੱਥੇ ਕੰਮ ਕਰੇ, ਤੁਸੀਂ ਸਾਨੂੰ ਕਹਿੰਦੇ ਤੀਲੀ ਲਾ ਦਿਓ ਤੁਸੀਂ।
ਦਰਿਆ ਤੇ ਸੀ ਥੋੜਾ ਜਿਹਾ
ਆ ਇੱਥੇ ਕਵਾ ਇਹਨਾਂ ਦੀ ਜੇਸੀਬੀ ਖੜੀ ਆ।
ਨਹੀਂ ਵੀਰੇ, ਇੱਕ ਗੱਲ ਦੱਸੋ, ਜੇ ਤੁਹਾਡੀ ਗੱਲ ਸਰਕਾਰ ਦੇ ਕੰਨਾਂ ਵਿੱਚ ਤੀਲੀ ਲਾਉਣ ਦਾ ਕੰਮ ਹੁੰਦਾ ਇਹ?
ਕੰਮ ਮੈਂ ਤੁਹਾਨੂੰ ਪਾ ਦੇਣਾ।
ਇਹ ਬਾਈ ਕਹਿੰਦਾ ਤੀਲੀ ਲਾ ਰਹੇ ਹੋ ਤੁਸੀਂ ਕਹਿੰਦੇ।
ਨਹੀਂ, ਬਿਲਕੁਲ ਨਹੀਂ। ਹੁਣ ਦੇਖੋ, ਸਰਕਾਰ ਦੀ ਸਿਰਫ ਇੱਥੇ ਇੱਕ ਜੇਸੀਬੀ ਆਈ ਹੋਈ ਆ, ਨਾ ਕੋਈ ਉਹਨਾਂ ਦਾ ਟਰੈਕਟਰ, ਨਾ ਕੋਈ ਟਰਾਲੀ।
ਹਾਂ,
ਇਹਦਾ ਬਿੱਲ ਭਾਜੀ ਤੁਸੀਂ ਦੇਣਾ, ਇਹਦਾ ਬਿੱਲ ਤੁਸੀਂ ਦੇਣਾ, ਮੇਰੇ ਘਰੇ ਭੇਜੋ।
ਫਿਰ ਨਹੀਂ ਤੁਸੀਂ ਦੇਣਾ ਮੇਰੇ,
ਕਿਹੜਾ ਇਹਦਾ ਇੰਚਾਰਜ ਹੈ, ਮੇਰੇ ਘਰੇ ਭੇਜੋ, ਮੈਂ ਦਊਂਗਾ।
ਫਿਰ ਅਸੀਂ ਸਾਰੇ ਇਕੱਠੇ ਹੋ ਕੇ ਦੇਵਾਂਗੇ। ਜੋ ਉਹ ਯਾਰ ਆਪਾਂ ਦੇਖੋ, ਆਪਾਂ ਲੜਾਈ ਨਾਲੋਂ, ਸੁਣੋ ਮੇਰੀ, ਸੁਣੋ ਗੱਲ, ਲੜਾਈ ਨਾਲੋਂ ਹੁਣ ਆਪਣਾ ਸੁਣੋ, ਮੇਰੀ ਗੱਲ ਸੁਣੋ, ਲੜਾਈ ਨਾਲੋਂ ਨਾ ਹੁਣ ਆਪਾਂ ਬੰਨ ਸਾਂਭ ਲਈਏ।
ਦੇਵਾਂਗੇ। ਤੁਸੀਂ ਦੂਏ ਨੂੰ ਕਾਹਦੇ ਅੰਦਾਜ਼ੇ ਲਾਉਣ ਦੇ? ਨਹੀਂ ਨਹੀਂ, ਇਹ ਤੁਹਾਡੇ ਵੱਲੋਂ ਜੇ ਜਥੇਬੰਦੀ ਵੱਲੋਂ ਆਈ ਮਸ਼ੀਨ ਕੋਈ ਦੱਸੋ, ਇਹ ਸਾਰਾ ਸਰਕਾਰ ਦੇ ਅੰਡਰ ਹੀ ਚੱਲ ਰਿਹਾ। ਉਹ ਆਪਾਂ ਛੱਡੋ।
ਮਿਹਨਤ ਆ ਮੇਰੀ, ਬੰਨ ਸਾਂਭ ਲਈਏ ਆਪਾਂ, ਬੰਨ ਸਾਂਭ ਲਈਏ ਆਪਾਂ।
ਤਾਂ ਤੁਸੀਂ ਦੇਖ ਸਕਦੇ ਹੋ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਸਾਡੇ ਦੁਆਲੇ ਹੋ ਗਏ AamAadmiParty ਦਾ ਬਲਾਕ ਪ੍ਰਧਾਨ।
ਕਿਸਾਨ ਜਥੇਬੰਦੀ ਵਾਲੇ।
ਚਲੋ, ਤਾਂ ਤੁਸੀਂ ਦੇਖ ਸਕਦੇ ਹੋ, ਤਾਂ ਆਪਸ ਦੇ ਵਿੱਚ ਇੱਥੇ ਕਿਤੇ AamAadmiParty ਦਾ ਬਲਾਕ ਪ੍ਰਧਾਨ ਉਹ ਸਾਨੂੰ ਗਲਤ ਕਹਿ ਰਿਹਾ, ਉਹ ਵੀ ਤੁਸੀਂ ਗਲਤ ਹੋ।
ਜ਼ਿਮੀਂਦਾਰਾਂ ਨੂੰ ਚਾਹੀਦੇ ਸਾਡੇ ਭਰਾ ਆ।
ਪਿੱਛੇ ਉਸ ਮੁੰਡੇ ਨੂੰ ਦੁੱਖ ਲੱਗਾ ਆ ਵੀ ਕਿੱਦਾਂ ਕਿੱਥੇ ਕਿਸੇ ਨੂੰ ਪੁੱਛ ਲਓ ਵੀ ਸਰਕਾਰ ਦਾ ਕੀ ਸਮਾਂ, ਕੋਈ ਵੀ ਦੱਸ ਦਿਓ।
ਹੂੰ ਜੀ
ਉਹ ਜੇਸੀਬੀ ਸਾਡੇ ਵੱਲੋਂ ਚੱਲ ਰਹੀ ਹੈ।
ਬਈ, ਉਹ ਸਾਰੇ ਦੇ ਚਿਹਰੇ ਦੱਸ ਰਹੇ ਵੀ ਇੱਥੇ ਸਰਕਾਰ ਨੇ ਕੀ ਕੀਤਾ ਵਾ, ਚਿਹਰੇ ਦੱਸ ਰਹੇ ਪਏ ਨੇ।
ਸਰਕਾਰ ਨੇ ਉਹਨੂੰ ਪੁੱਛ ਲਓ ਵੀ ਕੀ ਲਾਇਆ। ਉਹ ਜਿਹੜਾ ਬਲਾਕ ਪ੍ਰਧਾਨ ਕਹਿੰਦਾ, ਉਹਨੂੰ ਪੁੱਛੋ ਕੀ ਕੀਤਾ ਤੂੰ, ਕਹਿੰਦਾ ਕਿਹਦਾ ਬਿੱਲ ਦਊਗਾ?
ਉਹ ਕਹਿੰਦਾ ਬਿੱਲ ਮੈਂ ਦਊਂਗਾ ਜੇਸੀਬੀ ਦਾ, ਆ ਜੇਸੀਬੀ ਦਾ।
ਪੁੱਛੋ ਤਾਂ ਉਹਨੂੰ ਕਹਿੰਦਾ ਦੇਣਾ ਬਿੱਲ।
ਹਾਂ, ਉਹ ਸਾਨੂੰ ਤੁਸੀਂ ਸਰ ਅਸੀਂ ਤੁਹਾਡੀ ਸਮੱਸਿਆ ਸੁਣਨ ਆਏ ਆ, ਕਹਿੰਦੇ ਤੁਸੀਂ ਤੀਲੀ ਲਾ ਰਹੇ ਹੋ।
ਗੱਲਾਂ ਕਰਦਾ ਉਹ ਆਹ ਟਰਾਲੀਆਂ ਚੋਰੋ ਪਾਉਂਦਾ। ਅਸੀਂ ਰਾਜਨੀਤੀ ਨਹੀਂ,
ਹਾਂਜੀ,
ਕਿਸੇ ਦੀ ਨਹੀਂ ਚੱਲਦੀ ਹੈਗੀ ਆ, ਸਾਡੀਆਂ ਟਰਾਲੀਆਂ ਆਪਦੀਆਂ ਲਾਈਆਂ।
ਉਹ ਕਹਿੰਦੇ ਸਾਨੂੰ ਇਹ ਤੀਲੀ ਲਾਉਣ ਆਏ ਹੋ ਤੁਸੀਂ, ਸਾਨੂੰ ਕਹਿੰਦਾ ਤੀਲੀ ਲਾਉਣ ਆਏ ਹੋ।
ਕਿੱਦਾਂ ਕੌਣ ਦਿੱਲੀ ਲਾਉਣਾ, ਕੌਣ ਕਹਿੰਦਾ ਲਿਆਓ ਜੀ, ਮੈਂ ਕਹਿੰਦਾ ਦੱਸੋ ਕੋਈ ਦਿੱਲੀ, ਸਾਰੇ ਆਪ ਦੇ
ਆਮ ਆਦਮੀ ਆਮ ਆਦਮੀ ਪਾਰਟੀ।
ਇੱਥੇ ਤੀਲੀ ਲਾਉਣ ਦਾ ਕੋਈ ਮਤਲਬ ਨਹੀਂ।
ਲੱਗੇ ਲੋਕੀ, ਆਪ ਲੱਗੇ ਆ, ਬਾਬੇ ਲੰਗਰ ਆ, ਸਾਰੇ ਆਪ ਦੇ ਪਿੰਡ ਲੱਗੇ ਆ।
ਆਹ ਲੰਗਰ ਦੀ ਗੱਡੀ ਆਈ, ਬਾਬਿਆਂ ਦੀ ਆਈ ਹੈ।
ਹਾਂ ਹਾਂਜੀ ਬਾਈ ਜੀ।
ਸਾਡੇ ਪਿੰਡਾਂ 'ਚ ਲੰਗਰ ਇਕੱਠਾ ਹੁੰਦਾ।
ਜਿਹੜੀ ਮੇਨ ਸਮੱਸਿਆ ਆ, ਹੁਣ ਸਾਰੇ ਲੀਡਰ ਵੀ ਜਾਂ ਕੋਈ ਐਮਐਲਏ ਭੱਜਿਆ ਫਿਰਦਾ, ਦੂਜਾ ਭੱਜਿਆ।
ਹਾਂ
ਜਿਹੜਾ ਮਹਿਕਮੇ ਦਾ ਇਹ ਕੰਮ ਸੀ, ਉਹਦੀ ਭਰਤੀ ਹੈ ਨਹੀਂ, ਉਸ ਮਹਿਕਮੇ ਦਾ ਅਧਿਕਾਰੀ ਨਹੀਂ।
ਇਹੀ ਅਸੀਂ ਕਹਿ ਰਹੇ ਸਾਨੂੰ ਤੂੰ ਤੀਲੀ ਲਾ ਰਹੇ ਹੋ ਕਿਹਦਾ?
ਇਹ ਗਲਤ ਗੱਲ ਆ ਚੈਨਲਾਂ ਨੇ ਆਪਣਾ ਕੰਮ ਕਰਨਾ।
ਜਦੋਂ ਇਹਨਾਂ ਨੇ ਕੰਮ ਕਰਨਾ ਸੀ ਉਦੋਂ ਤਾਂ ਕੰਮ ਕੀਤਾ ਨਹੀਂ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ ਤੱਕ।
ਤਾਂ ਲੰਗਰ ਦਿਖਾਈਏ, ਲੰਗਰ ਵੀ ਕਹਿੰਦੇ ਜਿਹੜੇ ਵਾ ਉਹ ਲੰਗਰ ਦਾ ਪ੍ਰਬੰਧ ਵੀ ਕਿਸੇ ਕਾਰ ਸੇਵਾ ਵਾਲੇ ਬਾਬੇ ਵੱਲੋਂ ਕੀਤਾ ਗਿਆ। ਲੰਗਰ ਦੀ ਸੇਵਾ ਵੀ ਉਲਟਾ AamAadmiParty ਦਾ ਬਲਾਕ ਪ੍ਰਧਾਨ ਸਾਡੇ ਗਲ ਪੈ ਗਿਆ ਵੀ ਤੁਸੀਂ ਤੀਲੀ ਲਾਉਣ ਆਏ ਹੋ, ਜਾਂ ਤੁਸੀਂ ਚੱਜ ਦਾ ਕੰਮ ਕੀਤਾ ਹੁੰਦਾ ਤਾਂ ਸਾਨੂੰ ਇਹ ਕਵਰੇਜ ਦਿਖਾਉਣ ਦੀ ਲੋੜ ਨਾ ਪੈਂਦੀ। ਆਹ ਲੰਗਰ ਪ੍ਰਬੰਧ ਵੀ ਜਿਹੜਾ ਉਹ ਜਿਹੜਾ ਤੁਸੀਂ ਦੇਖ ਸਕਦੇ ਹੋ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਕੀਤਾ ਗਿਆ ਇੱਥੇ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਆਪਾਂ ਮਹਾਂਪੁਰਸ਼ਾਂ ਨਾਲ ਗੱਲ ਕਰਾਂਗੇ ਜਿਹੜੇ ਇੱਥੇ ਲੰਗਰ ਦੀ ਸੇਵਾ ਕਰਦੇ ਪਏ ਨੇ। ਸਾਨੂੰ ਕਹਿ ਰਹੇ ਵੀ ਤੀਲੀ ਲਾ ਰਹੇ ਹੋ, ਅਸੀਂ ਤੀਲੀ ਕਾਹਦੇ ਵਾਸਤੇ ਲਾਈ, ਲੋਕਾਂ ਦੀ ਗੱਲ ਲੈ ਕੇ ਆਏ ਹਾਂ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬੇ, ਕਿੱਥੋਂ ਲੰਗਰ ਦੀ ਸੇਵਾ ਕਿੱਥੋਂ ਆ ਰਹੀ ਹੈ ਜੀ?
ਇਹ ਮੌਸਮ ਤੋਂ ਭਗਾ ਸਾਹਿਬ ਦਿੱਲੀ ਵਾਲੇ।
ਸਾਨੂੰ AamAadmiParty ਦਾ ਬਲਾਕ ਪ੍ਰਧਾਨ ਕਹਿੰਦਾ ਤੁਸੀਂ ਤੀਲੀ ਲਾ ਰਹੇ ਹੋ ਇੱਥੇ, ਇਸ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਕਹਿੰਦਾ।
ਦੇਖੋ ਜੀ, ਮੈਂ ਤਾਂ ਇਹ ਕਹੂੰਗਾ ਵੀ ਅਜੇ ਕਿਸੇ ਵੀ ਗੱਲ ਕਰਨ ਦੀ ਲੋੜ ਨਹੀਂ ਹੈਗੀ। ਮਹਾਰਾਜ ਅੱਗੇ ਅਰਦਾਸ ਕਰੋ ਵੀ ਬੰਨ ਵੱਜ ਬਸ।
ਬਿਲਕੁਲ ਸਿਆਣੀ ਗੱਲ ਤਾਂ ਇਹੀ ਹੈ ਨਾ। ਤਾਂ ਤੁਸੀਂ ਦੇਖ ਸਕਦੇ ਹੋ ਲੰਗਰ ਦਾ ਪ੍ਰਬੰਧ ਵੀ ਜਿਹੜਾ ਉਹ ਗੁਰਦੁਆਰਾ ਸਾਹਿਬ ਤੋਂ ਆਇਆ ਹੈਗਾ, ਮਹਾਂਪੁਰਸ਼ਾਂ ਵੱਲੋਂ ਗੁਰਦੁਆਰਾ ਮਾਊ ਸਾਹਿਬ ਤੋਂ ਭੇਜਿਆ। ਹਾਂਜੀ ਬਾਪੂ ਜੀ।
ਭਾਈ, ਹੱਥ ਬੰਨ੍ਹ ਕੇ ਬੇਨਤੀ ਆ, ਪਹਿਲੀ ਗੱਲ ਤਾਂ ਕੋਈ ਲੀਡਰ ਸਿਆਸਤੀ ਤੇ ਆਵੇ ਨਾ, ਸਾਨੂੰ ਕੰਮ ਕਰ ਲੈਣਾ, ਸਾਨੂੰ ਹੜ ਬੰਨ ਬਾਈ ਦਾ ਬਚਾ ਲੈਂਦੇ ਨੇ।
ਹਾਂ,
ਮਿਹਨਤ ਵਾਲੀ ਗੱਲ ਹੈ ਤੇ ਕੋਈ ਨਹੀਂ ਆਵੇ, ਰੋਟੀਆਂ ਸੇਕਣ ਕੋਈ ਨਾ ਆਵੇ।
ਤੁਸੀਂ ਕਿਸੇ ਲੀਡਰ ਦੀ ਲੋੜ ਨਹੀਂ ਸਾਨੂੰ ਇੱਥੇ ਜੀ।
ਅਸੀਂ ਨਹੀਂ, ਕੋਈ ਲੋੜ ਹੀ ਨਹੀਂ, ਆਪ ਕਰਦੇ ਸਾਰਾ ਕੁਝ, ਆਪ ਤਾਂ ਕਰਨ ਡਏ ਆ, ਸਵੇਰ ਦੇ ਆਪ ਲੱਗੇ ਆ।
ਆ ਜੇਸੀਬੀ ਤੁਸੀਂ ਆਪ ਲਾਈ ਹੈ ਜੀ, ਸਾਨੂੰ ਸਾਡੇ ਗੱਲ ਕਾਹਤੋਂ ਪੈ ਰਹੇ ਹੋ ਫਿਰ AamAadmiParty ਦੇ ਬਲਾਕ ਪ੍ਰਧਾਨ
ਪ੍ਰਾਈਵੇਟ ਆ ਜੀ। ਉਹ ਭਾਜੀ ਉਹਨੇ ਕਹਿਣਾ ਹੀ ਆ, ਸਭ ਰੋਟੀ ਆਈ ਆ, ਰੋਟੀਆਂ ਸੇਕ ਕੇ ਚਲ ਗਏ ਸਾਰੇ।
ਜੀ? ਤਾਂ ਤੁਸੀਂ ਸੁਣਿਆ, ਪਿੰਡ ਵਾਲੇ ਇੱਕ ਪਾਸੇ ਆ ਤੇ ਬਲਾਕ ਪ੍ਰਧਾਨ AamAadmiParty ਇੱਕ ਪਾਸੇ। ਪਿੰਡ ਵਾਲੇ ਕਹਿੰਦੇ ਸਾਨੂੰ ਇੱਕ ਡੱਕਾ ਨਹੀਂ ਸਰਕਾਰ ਵੱਲੋਂ ਮਿਲਿਆ, ਲੰਗਰ ਗੁਰਦੁਆਰਾ ਸਾਹਿਬ ਤੋਂ ਆਇਆ, ਜੇਸੀਬੀ ਦਾ ਬਿੱਲ ਜਿਹੜਾ ਉਹ ਪਿੰਡ ਵਾਲਿਆਂ ਨੇ ਭਰਨਾ, ਪਰ ਉਹ ਸਾਨੂੰ ਕਹਿੰਦੇ ਤੀਲੀ ਲਾਓ। ਪੂਰੀ ਵੀਡੀਓ ਚਲਾਵਾਂਗੇ, ਜੋ ਬਾਈ ਬਲਾਕ ਪ੍ਰਧਾਨ ਕਹਿੰਦਾ ਉਹ ਵੀ ਚਲਾਵਾਂਗੇ, ਜੋ ਆਹ ਪਿੰਡ ਵਾਲੇ ਨੇ ਕਿਹਾ ਉਹ ਵੀ ਚਲਾਵਾਂਗੇ, ਜੋ ਆਹ ਕਾਰ ਸੇਵਾ ਵਾਲੇ ਕਹਿੰਦੇ ਇਹ ਵੀ ਚਲਾਵਾਂਗੇ, ਤੇ ਜੋ ਕਿਸਾਨ ਜਥੇਬੰਦੀਆਂ ਕਹਿੰਦੀ ਆ ਉਹ ਵੀ ਚਲਾਵਾਂਗੇ। ਸਾਨੂੰ AamAadmiParty ਸਰਕਾਰ ਵਾਂਗੂ ਕੱਟ ਵੱਢ ਕਰਨ ਦੀ ਆਦਤ ਨਹੀਂ ਹੈਗੀ। ਜੋ ਅਸੀਂ ਰਿਕਾਰਡ ਕਰਕੇ ਲੈ ਕੇ ਚੱਲੇ ਆ, ਇਨ ਬਿਨ ਚਲਾਵਾਂਗੇ, ਜਿੱਥੇ ਮਰਜ਼ੀ ਰਿਕਾਰਡ ਚੈੱਕ ਕਰ ਲਿਓ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅੰਮ੍ਰਿਤਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਧੰਨਵਾਦ।